Raja Warring ਨੂੰ ਮਾੜਾ ਨਹੀਂ ਕਹਿਣਾ।
ਕਿਉਂ?
ਕਿਉਂਕਿ ਉਹ ਤਾਂ ਸਾਡਾ ਫਾਇਦਾ ਕਰ ਰਿਹਾ। ਬਿਆਨ ਜਿਹੜਾ ਉਹ ਦੇ ਰਿਹਾ ਵਾ, ਉਹ ਤਾਂ ਸਾਡੇ ਹੱਕ 'ਚ ਹੋ ਰਿਹਾ, ਕਿਉਂਕਿ ਪਹਿਲਾਂ ਜਿਹੜਾ ਇਹਨਾਂ ਨੇ ਬਿਆਨ ਦਿੱਤਾ ਸੀ ਤੇ ਉਦੋਂ ਵੀ ਸਾਡੀ ਇਹਨਾਂ ਦੇ ਬਿਆਨ ਦੇਣ ਦਾ ਨਾ 8 ਤੋਂ 10 ਹਜ਼ਾਰ ਵੋਟ ਸਾਡੀ ਵੱਧ ਗਈ।
ਅੱਛਾ।
ਹਨਾ, ਤੇ ਹੁਣ ਜਿਹੜਾ ਇਹ ਬਿਆਨ ਦੇਣ ਡਏ ਭਾਈ ਸਾਹਿਬ ਦਾ, ਤੇ ਉਦੋਂ ਵੀ ਸਾਡੀ 8-10 ਹਜ਼ਾਰ ਵੋਟ ਲੱਗਦਾ ਸਾਡੀ ਵੱਧ ਜਾਣੀ। ਇਹ ਸਾਡੇ ਹੱਕ 'ਚ ਬੋਲ ਰਹੇ ਆ।
ਅੱਛਾ।
ਇਹ ਸਾਡੇ ਵਿਰੋਧ 'ਚ ਨਹੀਂ।
ਹਾਂ।
ਅਸੀਂ ਤਾਂ ਆਹਨੇ ਵੀ ਇਹ ਡੱਪੀ ਕਿੱਲੀ ਜਾਓ, ਤੁਸੀਂ ਆਪਦਾ ਬੋਲੀ ਜਾਓ, ਜੋ ਤੁਹਾਡਾ ਇਸ ਤਰ੍ਹਾਂ ਸਗੋਂ ਇਹੋ ਜਿਹੇ ਬਿਆਨ ਤੁਸੀਂ ਹੋਰ ਦਿਓ, ਸਾਡੇ ਹੱਕ 'ਚ ਨੇ।
ਤਰਨਤਾਰਨ jimni chon ਮੈਦਾਨ ਪੂਰੇ ਤਰੀਕੇ ਦੇ ਨਾਲ ਭਖਿਆ ਹੋਇਆ ਹੈ ਤੇ ਮੈਂ ਤਰਨਤਾਰਨ ਸਾਹਿਬ ਵਿਖੇ ਭਾਈ ਸੰਦੀਪ ਸਿੰਘ ਸਨੀ ਦੇ ਜਿਹੜੇ ਭਰਾ ਹੈਗੇ ਨੇ ਭਾਈ ਮਨਦੀਪ ਸਿੰਘ, ਉਹਨਾਂ ਦੇ ਚੋਣ ਦਫ਼ਤਰ ਦੇ ਵਿੱਚ ਮੌਜੂਦ ਹੈਗਾ ਤੇ ਮੇਰੇ ਨਾਲ ਇਹ ਨੌਜਵਾਨ ਵੀਰ ਮੌਜੂਦ ਹੈਗੇ। ਆਪਾਂ ਗੱਲਬਾਤ ਕਰਾਂਗੇ ਇਹਨਾਂ ਦੇ ਕੋਲੋਂ, ਜਾਣਨ ਤੇ ਸਮਝਣ ਦੀ ਕੋਸ਼ਿਸ਼ ਕਰਾਂਗੇ ਕਿ ਕਿਸ ਤਰੀਕੇ ਦੇ ਨਾਲ ਇਹ ਚੋਣ ਮੁਹਿੰਮ ਚੱਲ ਰਹੀ ਹੈ, ਕਿਸ ਤਰੀਕੇ ਨਾਲ ਲੋਕਾਂ ਦਾ ਸਾਥ ਤੇ ਸਹਿਯੋਗ ਇਹਨਾਂ ਦੇ ਉਮੀਦਵਾਰ ਨੂੰ ਮਿਲ ਰਿਹਾ ਹੈ। ਸਵਾਗਤ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਸ ਤਰੀਕੇ ਦਾ ਹੁੰਗਾਰਾ ਹੈ ਜੀ, ਕਿਸ ਤਰੀਕੇ ਦਾ ਸਮਰਥਨ ਹੈ ਲੋਕਾਂ ਦਾ, ਕੀ ਗੱਲਬਾਤ ਲੋਕ ਕਰ ਰਹੇ ਨੇ ਜਦੋਂ ਭਾਈ ਮਨਦੀਪ ਸਿੰਘ ਹਣਾ ਦੇ ਵਾਸਤੇ ਵੋਟਾਂ ਦੇ ਲਈ ਲੋਕਾਂ ਦੇ ਵਿੱਚ ਜਾ ਰਹੇ ਹੋ?
ਬਹੁਤ ਵਧੀਆ ਇੱਥੋਂ ਦਾ ਮਾਹੌਲ ਆ ਜੀ, ਲੋਕਾਂ ਦਾ ਬਹੁਤ ਸਾਥ ਆ, ਕਿਉਂਕਿ ਇੱਥੇ ਨਾ ਜੀ ਜਿਹੜਾ ਤਰਨਤਾਰਨ ਹਲਕਾ, ਜਿਹਨੂੰ ਆਪਾਂ ਪੰਥਕ ਹਲਕਾ ਗਿਣਦੇ ਆ, ਇਹ ਪੰਥਕ ਇਸ ਕਰਕੇ ਆ ਕਿਉਂਕਿ ਜਦੋਂ ਉਹ ਦੌਰ ਹੁੰਦਾ ਸੀ ਨਾ 90, 92, 94 ਦਾ, 84 ਤੋਂ ਬਾਅਦ ਦਾ, ਇੱਥੇ ਹਰ ਪੰਜਵੇਂ ਸੱਤਵੇਂ ਘਰ ਦੇ ਵਿੱਚ ਸੰਘਰਸ਼ ਹੋਇਆ ਏ। ਕਿਸੇ ਨੇ ਕੁਰਬਾਨੀ ਦਿੱਤੀ ਏ, ਕਿਸੇ ਨੇ ਤਸ਼ੱਦਦ ਝੱਲਿਆ। ਅਸੀਂ ਕੱਲ੍ਹ ਵੀ ਗਏ ਆ ਇੱਕ ਘਰ ਦੇ ਵਿੱਚ ਤੇ ਉਹ ਮਾਤਾ ਜੀ ਦਾ ਪੁੱਤਰ 2.75 ਸਾਲ ਦੀ ਉਮਰ ਸੀ, ਭਗਤ ਸੈਣ ਜੀ ਦੇ ਗੁਰਦੁਆਰੇ ਦੇ ਵਿੱਚ ਸੇਵਾ ਕਰਦਾ ਸੂਬੇ ਸਰਹੰਦ ਨੇ ਚੁੱਕ ਕੇ ਮਾਰਿਆ। ਤੇ ਉਸ ਮਾਤਾ ਜੀ ਦੀਆਂ ਗੱਲਾਂ ਨਾ ਦਿਲ ਨੂੰ ਵਲੂੰਧਰਦੀਆਂ ਨੇ ਜਦੋਂ ਸੁਣਾਉਂਦੇ ਨੇ। ਉਹ ਆਂਹਦੇ ਵੀ ਮੇਰਾ ਇੱਕੋ ਇੱਕ ਪੁੱਤ ਹੀਰਿਆਂ ਵਰਗਾ ਪੁੱਤ ਸੀ ਤੇ ਆਂਹਦੇ ਜਿਹਨੂੰ ਸੂਬਾ ਸਰਹੰਦ ਚੁੱਕ ਕੇ ਲੈ ਗਿਆ ਵੀ ਤੂੰ ਸਿੰਘਾਂ ਨੂੰ ਇੱਥੇ ਰੋਟੀ ਛਕਾਉਣਾ। ਤੇ ਉਹ ਆਂਹਦੇ ਵੀ ਕੋਈ ਗੁਨਾਹ ਥੋੜ੍ਹਾ ਹੁੰਦਾ, ਕੋਈ ਜੁਰਮ ਆ ਕਿਸੇ ਨੂੰ ਰੋਟੀ ਛਕਾਉਣਾ? ਗੁਰੂ ਘਰ ਦੇ ਵਿੱਚ ਤੇ ਰਾਜੇ ਨੇ ਵੀ ਰੋਟੀ ਖਾਣੀ ਤੇ ਭਿਖਾਰੀ ਨੇ ਵੀ ਖਾਣੀ, ਸਾਧ ਨੇ ਵੀ ਖਾਣੀ ਤੇ ਚੋਰ ਨੇ ਵੀ ਖਾਣੀ, ਕੋਈ ਵੀ ਛਕ ਜੇ। ਪਰ ਇਸ ਬੰਦੇ ਨੇ ਕਹਿੰਦੇ ਜੋ ਤਸ਼ੱਦਦ ਕੀਤੇ ਢਾਏ, ਸਾਡਾ ਹੀਰੇ ਵਰਗਾ ਪੁੱਤ ਮਾਰਤਾ ਲਿਜਾ ਕੇ ਤੇ ਸਾਨੂੰ ਲਾਸ਼ ਤੱਕ ਨਹੀਂ ਦਿੱਤੀ। ਤੇ ਮਾਤਾ ਜੀ ਆਂਹਦੇ ਜਿੱਦਣ ਮੈਨੂੰ ਪਤਾ ਲੱਗਾ ਨਹੀਂ, ਮੇਰੀ ਧੀ ਨੇ ਮੈਨੂੰ ਫੋਨ ਕਰਕੇ ਦੱਸਿਆ ਵੀ ਬੀਬੀ ਅੱਜ ਸੂਬਾ ਸਰਹੰਦ ਭਾਈ ਸੰਦੀਪ ਸਿੰਘ ਸੰਨੀ ਨੇ। ਤੇ ਆਂਹਦੀ ਮੈਂ ਆਖਿਆ ਅੱਜ ਤੱਕ ਸਾਨੂੰ ਗੌਰਮੈਂਟਾਂ ਵੱਲੋਂ ਇਨਸਾਫ ਨਹੀਂ ਸੀ ਮਿਲਿਆ, ਪਰ ਸੰਨੀ ਨੇ ਦਵਾਤਾ, ਇਹ ਸਾਡਾ ਪੁੱਤ ਏ, ਅਸੀਂ ਇਹਨੂੰ ਆਪਦਾ ਪੁੱਤ ਮੰਨਦੇ ਹਾਂ। ਤੇ ਮਾਤਾ ਆਂਹਦੀ ਮੇਰੇ ਤੋਂ ਤੁਰਿਆ ਨਹੀਂ ਜਾਂਦਾ ਪਿਆ, ਮੇਰੇ ਸੱਟਾਂ ਵੱਜੀਆਂ ਹੋਈਆਂ ਨੇ, ਪਰ ਮੈਂ ਜਿੰਨਾ ਜ਼ੋਰ ਲੱਗਦਾ ਪਿਆ ਸੰਦੀਪ ਸਿੰਘ ਦੇ ਪਿੱਛੇ ਲਾਉਣ ਡਈ ਹਾਂ। ਤੇ ਲੋਕਾਂ ਨੂੰ ਵੀ ਇਹੀ ਅਪੀਲ ਕਰਦੀ ਹਾਂ ਫੋਨ ਕਰ ਕਰਕੇ, ਆਂਢ ਗੁਆਂਢ 'ਚ ਜਾ ਜਾ ਕੇ ਵੀ ਸੰਦੀਪ ਸੰਨੀ ਨੂੰ ਜਿਤਾਓ, ਕਿਉਂਕਿ ਸਾਡੀ ਕੌਮ ਨੂੰ ਤਾਂ ਇਨਸਾਫ ਹੀ ਉਸ ਸਿੰਘ ਨੇ ਦਵਾਇਆ ਏ।
ਬਿਲਕੁਲ। ਤੇ ਮੈਂ ਹੁਣੇ ਡੋਰ ਟੂ ਡੋਰ ਕਰ ਰਹੇ ਨੇ ਤੁਹਾਡੀ ਪਾਰਟੀ ਦੇ ਨੌਜਵਾਨ, ਭਾਈ ਮਨਦੀਪ ਸਿੰਘ ਵੀ ਨਾਲ ਹੈਗੇ ਨੇ। ਮੈਂ ਸਵੇਰ ਤੋਂ ਲੈ ਕੇ ਨਾਲ ਰਹਿ ਕੇ ਵੇਖਿਆ, ਵੈਸੇ ਤਾਂ ਬਹੁਤ ਵੱਡਾ ਸਹਿਯੋਗ ਹੈਗਾ, ਬੜਾ ਵੱਡਾ ਸਮਰਥਨ ਹੈਗਾ, ਪਰ ਇੱਕ ਕੁਝ ਲੋਕਾਂ ਦੇ ਵੱਲੋਂ ਇੱਕ ਨੈਰੇਟਿਵ ਸਿਰਜਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ। ਕਿਹਾ ਜਾ ਰਿਹਾ ਸੀਗਾ ਕਿ ਜਿਹੜੀ ਹਿੰਦੂ ਵੋਟ ਆ ਉਹ ਭਾਈ ਮਨਦੀਪ ਸਿੰਘ ਹਣਾ ਨੂੰ ਨਹੀਂ ਪੈਣੀ, ਇਹ ਸਿਰਜਣ ਦੀ ਕੋਸ਼ਿਸ਼ ਕੀਤੀ ਗਈ ਸੀ। ਤੁਸੀਂ ਵਿਚਰੇ ਹੋ, ਤੁਸੀਂ ਹਿੰਦੂ ਭਰਾਵਾਂ ਦੇ ਕੋਲ ਵੀ ਗਏ ਹੋ, ਉਹਨਾਂ ਦਾ ਕੀ ਸਹਿਯੋਗ ਹੈਗਾ, ਉਹ ਤੁਹਾਡੇ ਨਾਲ ਕੀ ਗੱਲਬਾਤ ਕਰ ਰਹੇ ਨੇ?
ਇਹ ਤਾਂ ਜੀ ਹਿੰਦੂ ਭਰਾ, ਤੁਸੀਂ ਅੱਜ ਵੀ ਜਾ ਕੇ ਜਿੱਥੇ ਸੂਰੀ ਦਾ ਕਤਲ ਹੋਇਆ ਸੀਗਾ, ਸੋਧਾ ਲੱਗਾ ਉਹਨੂੰ ਅੰਮ੍ਰਿਤਸਰ ਦੇ ਵਿੱਚ, ਤੁਸੀਂ ਜਾ ਕੇ ਉੱਥੇ ਲਾਗੇ ਚਾਗੇ ਦੇ ਇਲਾਕੇ ਤੋਂ ਪੁੱਛ ਕੇ ਵੇਖ ਲਓ ਵੀ ਉਹ ਸੂਰੀ ਤੋਂ ਕਿੰਨੇ ਦੁਖੀ ਸੀ। ਉਹ ਤੇ ਭਾਈ ਸੰਦੀਪ ਸਿੰਘ ਸੰਨੀ ਦਾ ਧੰਨਵਾਦ ਕਰਦੇ ਨੇ ਵੀ ਆਪ ਤੇ ਲੈ ਲੈਂਦਾ ਸੀ ਗਨਮੈਨ 10-15 ਤੇ ਉਹਨਾਂ ਨੂੰ ਵੀ ਭੁੱਖਿਆਂ ਮਾਰਦਾ ਸੀ ਸਾਰਾ ਦਿਨ, ਬੂਹੇ ਅੱਗੇ ਖਿਲਾਰੀ ਰੱਖਣਾ, ਹਰੇਕ ਨੂੰ ਉਹਨੇ ਮਾੜਾ ਚੰਗਾ ਬੋਲਣਾ, ਸਿੱਖਾਂ ਦੀਆਂ ਧੀਆਂ ਭੈਣਾਂ ਨੂੰ ਪੁਣਦਾ ਸੀਗਾ ਤੇ ਜਾ ਕੇ ਰੋਜ਼ ਧਰਨੇ ਲਵਾਈ ਰੱਖਦਾ ਸੀ। ਦੁਕਾਨਾਂ ਵਾਲਿਆਂ ਨੇ ਤੇ ਸ਼ੁਕਰ ਮਨਾਇਆ ਉਹਦੇ ਸੰਨੀ ਦੀ ਕੁਰਬਾਨੀ ਹੈ। ਵੇਖੋ ਜੀ, 30 ਦਿਨਾਂ ਦਾ ਬੱਚਾ ਸੀ ਸੰਦੀਪ ਸੰਨੀ ਦਾ, ਤੇ 30 ਦਿਨਾਂ ਬਾਅਦ ਹੀ ਉਹ ਮਹਾਰਾਜ ਨੇ ਉਹ ਤੋਂ ਸੇਵਾ ਲਈ, ਨਹੀਂ ਤੇ ਇੱਥੇ 30-30 ਸਾਲਾਂ ਦੇ ਜਿਨ੍ਹਾਂ ਦੇ ਜਵਾਕ ਨੇ ਉਹ ਨਹੀਂ ਇਹ ਕੁਛ ਕਰਦੇਗੇ। ਤੇ ਹਿੰਦੂ ਭਰਾ ਤੇ ਸਾਡੇ ਨਾਲ ਨੇ। ਉਹਨੇ ਕੋਈ ਕਿਸੇ ਹਿੰਦੂ ਨੂੰ ਥੋੜਾ ਮਾਰਿਆ, ਉਹਨੇ ਤੇ ਇੱਕ ਕੌਮ ਦੇ ਗਦਾਰ ਨੂੰ ਮਾਰਿਆ ਜਿਹੜਾ ਉਹਨਾਂ ਦੀ ਕੌਮ ਦੇ ਵਿੱਚ ਗਦਾਰ ਸੀਗਾ। ਆਪਣੀ ਕੌਮ ਦੇ ਵਿੱਚ ਵੀ ਗਦਾਰ ਹੈਗੇ ਨੇ, ਇਹ ਥੋੜਾ ਨਾ ਵੀ ਜੇ ਉਹ ਕਿਤੇ ਮਰ ਜਾਣ, ਆ ਬੇਅੰਤੀ ਵਰਗੇ ਮਰੇ ਸੀ ਤੇ ਆਪਾਂ ਉਹਨਾਂ ਨੂੰ ਆਖੀਏ, ਉਹ ਤਾਂ ਆਪਣੇ ਸਿੰਘਾਂ ਨੇ ਸੋਧੇ ਲਾਏ ਨੇ। ਜਿਹੜੇ ਗਦਾਰ ਹੁੰਦੇ ਨੇ ਕਿਸੇ ਵੀ ਕਮਿਊਨਿਟੀ 'ਚ ਜੰਮ ਪੈਂਦੇ ਨੇ, ਉਹ ਕਮਿਊਨਿਟੀ ਕੋਈ ਵੀ ਮਾੜੀ ਨਹੀਂ ਹੁੰਦੀਗੀ। ਉਹਨਾਂ ਨਾਲ ਨੇ ਆਪਣੇ ਸਾਰੇ, ਹਿੰਦੂ ਵੀ, ਮੁਸਲਮਾਨ ਵੀ, ਸਾਰੇ ਵੀ।
ਇਹ ਆਪ ਜਿਹੜੀ ਆਮ ਆਦਮੀ ਪਾਰਟੀ ਹੈਗੀ ਹੈ, ਉਹਨਾਂ ਦੇ ਵੱਲੋਂ ਇੱਕ ਸਲੋਗਨ ਦਿੱਤਾ ਗਿਆ ਇੱਥੇ, ਕਿਹਾ ਗਿਆ ਕਿ ਆਪ ਦੀ ਸਰਕਾਰ, ਆਪ ਦਾ ਐਮਐਲਏ। ਉਹ ਕਿੱਦਾਂ ਦੇਖਦੇ ਹੋ? ਕਿਉਂਕਿ ਜਿਹੜਾ ਐਮਐਲਏ ਹੈਗਾ ਉਹ ਅਕਾਲੀ ਦਲ ਦੇ ਵਿੱਚੋਂ ਆਇਆ। ਮੈਂ ਉਸ ਦਿਨ ਬੜਾ ਹੈਰਾਨ ਹੋਇਆ, ਸਰਦਾਰ ਭਗਵੰਤ ਸਿੰਘ ਮਾਨ ਉਹਨਾਂ ਨੇ ਉਸ ਕੈਂਡੀਡੇਟ ਨੂੰ ਨਾਲ ਖਿਲਾਰਿਆ ਤੇ ਕਹਿ ਰਹੇ ਸੀ ਪਹਿਲਿਆਂ ਨੇ ਕੁਝ ਨਹੀਂ ਕੀਤਾ, ਤੇ ਸਰਦਾਰ ਸੰਧੂ ਸਾਹਿਬ ਕਹਿ ਰਹੇ ਆ ਕਿ ਜਿਹੜੀ ਆ ਹੁਣੇ ਮੇਰੇ ਤੋਂ ਪਹਿਲਿਆਂ ਨੇ ਕੁਝ ਨਹੀਂ ਕੀਤਾ। ਉਹ ਗੱਲ ਸਮਝ ਹੀ ਨਹੀਂ ਆਉਂਦੀ, ਇੱਕ ਦੂਜੇ ਦੇ ਉੱਤੇ ਹੀ ਬਲੇਮਬਾਜ਼ੀ ਚੱਲੀ ਜਾਂਦੀ ਹੈ।
ਵੇਖੋ ਜੀ, ਉਹਨਾਂ ਦੀਆਂ ਤਾਂ ਗੱਲਾਂ ਹੈਗੀਆਂ ਨੇ ਉਹੀ ਜਿਹੜੀਆਂ ਪਹਿਲੀਆਂ ਸੁਣਾਉਂਦੇ ਹੁੰਦੇ ਸੀ ਵੀ ਕੱਲੀਆਂ ਗੱਲਾਂ। ਅਸੀਂ ਅੱਗੇ ਆਨੇ ਵੀ ਬੰਦੇ ਦੀਆਂ ਗੱਲਾਂ ਵੱਲ ਨਹੀਂ ਕਦੇ ਵੇਖਣਾ ਚਾਹੀਦਾ ਵੀ ਇਹ ਕਿਹੋ ਜਿਹੀਆਂ ਕਰਦਾ। ਤੁਸੀਂ ਗੱਲਾਂ ਵੇਖੋ ਪਹਿਲਾਂ ਕੀ ਸੀ, ਇਹਨਾਂ ਨੂੰ ਹਰਾਓ ਸਾਨੂੰ ਜਿਤਾਓ। ਉਹੀ ਬੰਦੇ ਇਕੱਠੇ ਕਰਕੇ ਕਦੇ ਆਂਦੇ ਹੁੰਦੇ ਸੀ ਕਿਸੇ ਦੀ ਟਰਾਂਸਪੋਰਟ ਏ, ਕੋਈ ਸਮੈਕੀਆ, ਕੋਈ ਫਲਾਣਾ, ਕੋਈ ਕਿਸੇ ਦੀ ਫੈਕਟਰੀ ਲੱਗ ਗਈ, ਕਿਸੇ ਨੇ ਕੁਛ ਕਰ ਲਿਆ, ਉਹ ਬੰਦੇ ਖਿੱਚ ਖਿੱਚ ਕੇ ਨਾ ਆਪਦੀ ਪਾਰਟੀ ਚ ਲੈ ਆਂਦੇ, ਅੱਜ ਉਹ ਸਾਰੇ ਚੰਗੇ ਹੋ ਗਏ ਨੇ। ਇਹ ਤਾਂ ਵਾਹਿਗੁਰੂ ਜੀ ਆਪਦੀ ਜ਼ਬਾਨ ਤੋਂ ਬਦਲ ਚੁੱਕੇ ਨੇ, ਠੀਕ ਏ। ਤੇ ਇਹ ਤੇ ਲੋਕਾਂ ਨੂੰ ਸੋਚਣਾ ਚਾਹੀਦਾ ਆ ਵੀ ਅੱਜ ਸੰਦੀਪ ਸਿੰਘ ਸੰਨੀ ਦੀ ਜਿੱਡੀ ਵੱਡੀ ਕੁਰਬਾਨੀ ਹੈ ਨਾ, ਮਾਝੇ ਵਾਲਿਓ ਇੱਕ ਗੱਲ ਧਿਆਨ 'ਚ ਰੱਖਿਆ ਜੇ, ਉਹਦੀ ਕੁਰਬਾਨੀ ਨੂੰ ਵੋਟ ਪਾਉਣੀ ਆਪਾਂ। ਜੇ ਪਿਛਲੇ 4 ਸਾਲਾਂ ਦੇ ਵਿੱਚ ਇਹਨਾਂ ਕੱਖ ਨਹੀਂ ਕੀਤਾ, ਨੰਗ ਸਰਕਾਰ ਇਹਨੇ ਕਰ ਕੀ ਦੇਣਾ? ਅੱਜ ਆਂਦੇ ਨੇ ਤੁਹਾਡੀਆਂ ਗਲੀਆਂ ਬਣਾ ਦਾਂਗੇ, ਤੁਹਾਨੂੰ ਬੱਤੀਆਂ ਲਵਾ ਦਾਂਗੇ, ਤੁਹਾਡੇ ਟਰਾਂਸਫਾਰਮਰ ਰਖਾ ਦਾਂਗੇ, ਸਾਨੂੰ ਕੰਮ ਦੱਸੋ। ਜਿੱਥੇ ਕਿੱਥੇ ਜੀ ਕਰਦਾ ਉੱਥੇ ਜਾ ਕੇ ਟਰਾਲੀ ਲਈ ਜਾਂਦੇ ਨੇ ਭੋਰਾ ਕੁ ਬਜਰੀ ਦੀ ਭਰ ਕੇ, ਤੁਹਾਡਾ ਕੰਮ ਹੁਣੇ ਚਾਲੂ ਕਰਾਉਣੇ ਆ, ਭਾਵੇਂ 4 ਦਿਨਾਂ ਨੂੰ ਚੁੱਕ ਹੀ ਲੈਣ 11 ਤਰੀਕ ਤੋਂ ਬਾਅਦ। ਤੁਸੀਂ ਵੇਖ ਲਿਆ ਜੇ, ਐਵੇਂ ਹੋਣਾ ਹੈ। ਕਈ ਵਾਰੀ ਹੋਇਆ, ਸਰਪੰਚਾਂ ਦੀਆਂ ਵੋਟਾਂ ਹੁੰਦੀਆਂ ਨਾ, ਸਰਪੰਚਾਂ ਦਾ ਮੈਂ ਤੁਹਾਡਾ ਕੰਮ ਕਰਾ ਦਿੰਦਾ, ਜਿੱਦਣ ਵੋਟਾਂ ਪੈ ਗਈਆਂ ਉਹੀ ਟਾਈਲਾਂ ਚੁੱਕ ਕੇ ਲੈ ਜਾਂਦਾ ਪੁੱਠੀਆਂ। ਐਵੇਂ ਲੋਕਾਂ ਦੇ ਨਾਲ ਹੋ ਜਾਣਾ, ਕਿਉਂਕਿ ਸਰਕਾਰ ਦੇ ਕੋਲ ਤਾਂ ਹੈ ਕੱਖ ਨਹੀਂ। 6-6 ਹਜ਼ਾਰ ਜਿਨ੍ਹਾਂ ਨੂੰ ਤਨਖਾਹ ਮਿਲਦੀ, ਉਹਨਾਂ ਦੀ ਤੇ ਇਹਨਾਂ ਤੋਂ 10,000 ਨਹੀਂ ਕੀਤੀ ਜਾਂਦੀ, ਪੱਕੇ ਨਹੀਂ ਕੀਤੇ ਜਾਂਦੇ, ਤੇ ਕੰਮ ਕਰਨੇ ਕਾਹਦੇ ਨਾਲ ਨੇ?
ਬਾਕੀ ਜਿਹੜੀ jimni chon ਪੰਜਾਬ ਦੇ ਲੋਕਾਂ ਨੂੰ ਵੀ ਫਰਿਆਦ ਏ, ਜਿੱਥੇ ਇਦੋਂ ਪਹਿਲਾਂ ਤਿੰਨ ਚਾਰ ਥਾਵਾਂ ਤੇ ਜਿਮਨੀ ਚੋਣਾਂ ਹੋਈਆਂ ਨੇ, ਉੱਥੇ ਕਿੰਨੇ ਕਿੰਨਾ ਖੱਪੇ ਖੋਲ੍ਹਤੇ ਨੇ ਜਿੱਤਣ ਤੋਂ ਬਾਅਦ, ਕਿਤੇ ਕੱਖ ਨਹੀਂ ਚੱਲਦਾ। ਸਾਰੇ ਅਸੀਂ ਤਾਂ ਕਹਿੰਦੇ ਵੀ ਉਹ ਲੋਕ ਆਪੋ ਆਪਣੇ ਹਲਕਿਆਂ ਦਾ ਹਾਲ ਦੱਸਣ, ਉਹੀ ਹਾਲ ਇੱਥੇ ਹੋਣਾ। ਤਰਨਤਾਰਨ ਵਾਲੇ ਸਿਆਣੇ ਨੇ, ਉਹ ਆਂਦੇ ਨੇ ਅਸੀਂ ਪੰਥ ਦੀ ਨੀਂਹ ਰੱਖਣੀ ਏ, ਇਹ ਕੋਈ ਸਾਡਾ ਗਲੀਆਂ ਨਾਲੀਆਂ ਦਾ ਮੁੱਦਾ ਹੈ ਨਹੀਂਗਾ। ਜੇ ਪਿਛਲੇ 4 ਸਾਲਾਂ ਦੇ ਵਿੱਚ ਅੱਗੇ ਵੀ ਆਮ ਆਦਮੀ ਪਾਰਟੀ ਦਾ MLA ਸੀ ਇੱਥੇ, ਕਿਹੜਾ ਕੋਈ ਕਿਸੇ ਅਫਗਾਨਿਸਤਾਨ ਦਾ MLA ਰਿਹਾ ਇੱਥੇ? ਜੇ ਉਦੋਂ ਨਹੀਂ ਕੁਝ ਹੋਇਆ, ਹੁਣ ਵੀ ਕੱਖ ਨਹੀਂ ਹੋਣਾਗਾ। ਤੇ ਇੱਕ ਗੱਲ ਹੋਰ ਜੇ, ਚੋਣਾਂ ਜਿਮਣੀ ਪਹਿਲਾਂ ਵੀ ਹੋਈਆਂ ਨੇ ਤੇ ਇਹ jimni chon ਇਹੋ ਜਿਹੀ ਹੋਈ ਵੀ ਸਰਕਾਰ ਦਾ ਇੰਨਾ ਜ਼ੋਰ ਲੱਗਾ ਪਿਆ ਜਿਵੇਂ ਇਹਨਾਂ ਦੀ ਸਰਕਾਰ ਹੀ ਇਹਦੇ ਸਹਾਰੇ ਤੁਰਨੀ ਹੋਵੇ ਇਸ ਚੋਣ ਦੇ ਨਾਲ। ਜੇ MLA ਹਾਰ ਗਿਆ ਤੇ ਫਿਰ ਇਹਨਾਂ ਦੀ ਚੋਣ ਹੀ ਨਹੀਂ ਆ, ਇਹਨਾਂ ਦੀ ਸਰਕਾਰ ਹੀ ਨਹੀਂ ਚੱਲਣੀਗੀ।
ਇਹਦਾ ਕੀ ਕਾਰਨ ਮੰਨਦੇ ਹੋ?
ਇਹਦਾ ਕਾਰਨ ਇਹ ਆ ਜੀ ਵੀ ਯੋਧੇ ਨੇ ਸਾਹਮਣੇ, ਵੀ ਸਾਰੇ ਰਲੇ ਖਲੋਤੇ ਨੇ ਵੀ ਇਹਨੂੰ ਯੋਧੇ ਨੂੰ ਨਹੀਂ ਜਿੱਤਣ ਦੇਣਾਗਾ। ਤੇ ਅਸੀਂ ਤੇ ਤਰਨ ਤਾਰਨ ਵਾਲਿਆਂ ਨੂੰ ਕਹਿੰਦੇ ਆ ਵੀ ਤੁਹਾਡੀ ਕਿਸਮਤ ਚੰਗੀ ਏ ਵੀ ਤੁਹਾਨੂੰ ਮਹਾਰਾਜ ਨੇ ਬਖਸ਼ਿਸ਼ ਕੀਤੀ ਏ ਵੀ ਤੁਹਾਡੇ ਹੱਕ ਦੇ ਵਿੱਚ ਯੋਧਾ ਆਇਆ ਤੇ ਇਹਦੇ ਹੱਕ ਵਿੱਚ ਭੁਗਤੋ, ਨਹੀਂ ਤੇ ਇਹੋ ਜਿਹੀ ਕੋਈ jimni chon ਨਹੀਂ ਹੋਈ ਜਿੱਥੇ ਰਾਤੋਂ ਰਾਤ ਜਾ ਕੇ ਪੈਰਾਂ ਦੇ ਵਿੱਚ ਇਹ ਲਈ ਫਿਰਦੇ ਹੋਣ ਵੀ ਕੰਮ ਦੱਸੋ ਕਿਹੜਾ ਕਰਾਉਣਾ, ਤੇ ਤੁਹਾਡੇ ਕੰਮ ਕਰਨ ਵਾਸਤੇ ਤਰਲੇ ਕੱਢਣ ਡਏ, ਤੁਹਾਡੇ ਕਰਕੇ ਦਿੰਨੇ ਆ ਅਸੀਂ। ਹੋਣੇ ਆਣੇ ਤਾਂ ਹੈ ਨਹੀਂਗੇ, ਇਹ ਤਾਂ ਗੱਲ ਮੰਨਣੀ।
2027 ਦਾ ਡਰ ਹੈਗਾ ਕੋਈ? ਜਿਵੇਂ ਤੁਸੀਂ ਕਹਿੰਦੇ ਹੋ ਕਿ ਸਰਕਾਰ ਦੀ ਹੁਣ ਭਾਦੀ ਬਣੀ ਹੋਈ ਹੈ, ਇਹ ਵੀ ਲੱਗਦਾ ਕਿ ਇਹ ਚੋਣ ਜਿੱਤ ਗਏ ਤੇ ਫਿਰ 2027 ਦਾ ਮੁੱਢ ਜਿਹੜਾ ਹੈਗਾ ਉਹ ਇਹਨਾਂ ਨੇ ਬੰਨ੍ਹ ਲੈਣਾ?
ਹਾਂਜੀ, ਉਹ ਤਾਂ ਬੱਝਾ ਪਿਆ ਜੀ, ਉਹ ਤਾਂ ਲੋਕਾਂ ਦਾ ਪਿਆਰ ਦੱਸੀ ਜਾਂਦਾ। ਵੇਖੋ ਤੁਸੀਂ ਇੱਥੇ ਕੱਲੀ ਇਸ ਚੋਣ ਦੇ ਵਿੱਚ ਦੂਜੀਆਂ ਪਾਰਟੀਆਂ ਦਾ ਵੇਖੋ ਤੁਸੀਂ, ਭਾਈ amritpal Singh ਦੇ ਤੇ ਭਾਈ ਮਨਦੀਪ ਸਿੰਘ ਦੇ ਹੱਕ ਦੇ ਵਿੱਚ ਕਿੱਥੋਂ ਕਿੱਥੋਂ ਸੰਗਤ ਆਈ ਹੋਈ ਏ। ਕੋਈ ਜ਼ਿਲ੍ਹਾ ਇਹੋ ਜਿਹਾ ਹੈ? ਤੁਸੀਂ ਇੱਥੇ ਘੁੰਮ ਕੇ ਵੇਖੋ, ਟੀਮਾਂ ਹਰ ਇੱਕ ਪਿੰਡ ਦੇ, ਹਰ ਇੱਕ ਸ਼ਹਿਰ ਦੇ, ਹਰ ਇੱਕ ਮਹੱਲੇ ਦੇ ਵਿੱਚ ਘੁੰਮ ਰਹੀਆਂ ਨੇ। ਦੂਰ ਦੂਰ ਤੋਂ ਸੰਗਤ ਆਈ ਸੇਵਾ ਨਿਭਾਉਣ ਵਾਸਤੇ, ਉਹਨਾਂ ਨੂੰ ਪਤਾ ਵੀ ਸਾਡੇ ਪੰਥ ਦੀ ਨੀਂਹ ਰੱਖਣੀ ਹੈ।
ਹਾਂ, ਹੁਣੇ ਮੈਨੂੰ ਇੱਥੇ ਭੈਣਾਂ ਮਿਲੀਆਂ ਬਰਨਾਲੇ ਤੋਂ, ਉਹ ਭੈਣਾਂ ਆਈਆਂ ਝੋਲੀ ਅੱਡ ਕੇ ਇਸ ਭਰਾ ਦੇ ਲਈ ਵੋਟਾਂ ਮੰਗ ਰਹੀਆਂ ਬਰਨਾਲੇ ਤੋਂ ਆ ਕੇ ਤਰਨਤਾਰਨ ਦੇ ਵਿੱਚ।
ਬਿਲਕੁਲ ਜੀ, ਬਹੁਤ ਤੁਹਾਨੂੰ ਦੱਸਿਆ ਦੂਰੋਂ ਦੂਰੋਂ, ਪਟਿਆਲੇ ਤੋਂ ਕੀ, ਉਹ ਮਾਨਸਾ ਕੀ, ਇੱਥੇ ਸਿੰਘ ਬੜੀ ਦੂਰੋਂ ਦੂਰੋਂ ਆਏ ਹੋਏ ਨੇ। ਉਧਰੋਂ ਇੱਧਰੋਂ ਡੇਰਾ ਬਾਬਾ ਨਾਨਕ, ਫਤਿਹਗੜ੍ਹ ਚੂੜੀਆਂ, ਉਹ ਪਠਾਨਕੋਟ ਜ਼ਿਲ੍ਹੇ ਤੋਂ ਵੀ ਆਏ ਹੋਏ ਨੇ ਸਿੰਘ, ਇੱਧਰੋਂ ਸਾਡੇ ਸ਼੍ਰੀ ਮੁਕਤਸਰ ਸਾਹਿਬ ਤੋਂ, ਸਾਡਾ ਹਲਕਾ ਲੰਬੀ ਏ। ਤੁਸੀਂ ਵੇਖੋ ਵੀ ਸੰਗਤ ਬਹੁਤ ਦੂਰੋਂ ਦੂਰੋਂ ਆਈ ਹੋਈ ਏ।
ਬਾਦਲਾਂ ਦੇ ਗੜ੍ਹ ਚੋਂ ਆਏ ਹੋ ਹੈਂ?
ਹਾਂਜੀ, ਬਿਲਕੁਲ ਜੀ।
ਹਾਂ, ਤੇ ਇੱਕ MLA ਸਾਹਿਬ, ਮਾਫ ਕਰਨਾ, ਜਿਹੜੇ ਸਾਬਕਾ MLA Harmeet Sandhu ਹੈਗੇ ਨੇ, ਉਹਨਾਂ ਦਾ ਇੱਕ ਬਿਆਨ ਹੈ, ਉਹ ਕਹਿੰਦੇ ਜੇ 19-21 ਹੋ ਗਈ ਫਿਰ ਵੇਲਾ ਹੱਥ ਨਹੀਂ ਆਉਣਾ, ਮੌਕਾ ਹੱਥ ਨਹੀਂ ਆਉਣਾ। ਉਹਦਾ ਕੀ ਮਤਲਬ ਹੈ? ਕਿ ਡਰ ਪੈ ਗਿਆ ਹੈ, ਕਿ ਲੱਗਦਾ ਹੈ ਕਿ 19-21 ਹੋ ਜਾਣੀ ਹੈ?
ਵੇਖੋ ਜੀ, ਸੰਗਤ ਦਾ ਜਿਹੜਾ ਪਿਆਰ ਆ ਉਹ ਦੱਸੀ ਜਾਂਦਾ। ਜਿਹੜੀ ਗਰਾਊਂਡ ਰਿਪੋਰਟ ਹੈ ਨਾ, ਉਹਦੇ ਕਰਕੇ ਚੀਕਾਂ ਵੱਜਣ ਡਈਆਂ ਇਹਨਾਂ ਦੀਆਂ। ਕਦੇ ਕੋਈ ਮਾਰਦਾ। ਅੱਜ ਹੁਣ ਵੇਖੋ ਤੇ ਇੱਕ ਉਹ ਵੜਿੰਗ ਸਾਹਿਬ ਨੇ ਬਿਆਨ ਦਿੱਤਾ ਵੀ ਜੇ ਤੇ ਅੰਮ੍ਰਿਤਪਾਲ ਅੰਮ੍ਰਿਤ ਛਕਾਵੇ ਤੇ ਮੈਂ ਉਹਦੇ ਨਾਲ ਆ, ਜੇ ਚੋਣਾਂ ਚ ਆਵੇ ਤੇ ਮੈਂ ਖਿਲਾਫ ਆ। ਤੇ ਜਦੋਂ ਭਾਈ amritpal Singh ਦੇ ਸਭ ਤੋਂ ਪਹਿਲਾਂ ਖਿਲਾਫ ਬੋਲੇ ਸੀ ਇਹ, ਉਦੋਂ ਕਿਹੜਾ ਭਾਈ ਸਾਹਿਬ ਰਾਜਨੀਤੀ ਦੇ ਵਿੱਚ ਸੀਗੇ? ਰਾਜਨੀਤੀ ਦੇ ਵਿੱਚ ਅਸੀਂ ਭਾਈ amritpal Singh ਨੂੰ ਧੱਕ ਕੇ ਲਿਆਂਦਾ ਸੰਗਤ ਨੇ ਵੀ ਭਾਈ ਸਾਹਿਬ, ਕਿਉਂਕਿ ਸਾਡੇ ਇਹਨਾਂ ਨੇ ਕੀ ਦਿੱਤਾ ਸੀ ਵੀ ਗੁਰੂ ਘਰਾਂ ਦੇ ਵਿੱਚ ਰਾਜਨੀਤੀ ਨਹੀਂ ਕਰਨੀ। ਜਦੋਂ ਦੀ ਅਸੀਂ ਗੁਰੂ ਘਰਾਂ ਤੋਂ ਰਾਜਨੀਤੀ ਖਤਮ ਕੀਤੀ ਆ, ਅਸੀਂ ਪੈਰਾਂ 'ਚ ਰੁਲ ਗਏ ਆ। ਸਾਡੇ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਨੇ ਮੀਰੀ ਪੀਰੀ ਦੀਆਂ ਦੋ ਤਲਵਾਰਾਂ ਪਾਈਆਂ ਸੀਗੀਆਂ, ਉਹਨਾਂ ਨੇ ਐਵੇਂ ਤਾਂ ਨਹੀਂ ਸੀ ਪਾਈਆਂ, ਕਿਸੇ ਗੱਲ ਤੋਂ ਹੀ ਪਾਈਆਂ ਸੀ। ਗੁਰੂ ਘਰਾਂ ਦੇ ਵਿੱਚ ਹੀ ਰਾਜਨੀਤੀ ਹੋਣੀ ਚਾਹੀਦੀ ਆ ਜੇ ਸੱਚ ਤੇ ਤੋਰਨਾ ਸਾਰਾ ਕੁਝ ਤਾਂ। ਜੇ ਗੁਰੂ ਘਰਾਂ ਤੋਂ ਬਾਹਰ ਅਸੀਂ ਗਏ ਆ ਤਾਂ ਅਸੀਂ ਰੁਲੇ ਆ। ਮੰਨ ਕੇ ਚੱਲੋ ਆ ਆਪਾਂ ਇੱਕ ਦਫ਼ਤਰ ਦੇ ਵਿੱਚ ਖਲੋਤੇ ਆ, ਦੁਕਾਨ ਆ, ਜੇ ਆਪਾਂ ਨੂੰ ਪਤਾ ਹੋਵੇ ਵੀ ਆਪਣੀ ਦੁਕਾਨ ਆਪਦੀ, ਆਪਾਂ ਜਦੋਂ ਮਰਜ਼ੀ ਆ ਕੇ ਖਲੋ ਜਾਂਗੇ। ਜੇ ਆਪਾਂ ਕਿਸੇ ਦੀ 'ਚ ਖਲੋਤੇ, ਅਗਲੇ ਦਾ ਕੀ ਅਗਲਾ ਕਦੋਂ ਬਾਹਰ ਕੱਢ ਦੇ। ਸਾਡਾ ਕੋਈ ਪੰਥ ਦਾ ਧੁਰਾ ਹੀ ਨਹੀਂ ਸਾਨੂੰ ਲੱਭਣ ਡਿਆ ਕੌਮ ਨੂੰ। ਕੌਮ ਤੇ ਲਾਵਾਰਸ ਹੋਈ ਪਈ ਹੈ ਕਿੰਨੇ ਚਿਰ ਦੀ। ਸਾਨੂੰ ਤੇ ਇੱਕ ਬਹਿਰੂਪੀਏ ਟੱਕਰੇ ਨੇ ਨਾ ਅੱਜ ਤੱਕ ਜਿਹੜਾ ਵੀ ਟੱਕਰਿਆ। ਤੁਸੀਂ ਇਹ ਵੇਖੋ, ਅਸੀਂ ਜਦੋਂ ਪਿੰਡਾਂ ਦੇ ਵਿੱਚ ਜਾਂਦੇ ਆ, ਤੁਸੀਂ ਵੀ ਜਾਓ, ਤੁਹਾਡਾ ਵੀ ਚੈਨਲ ਆ, ਜਾ ਕੇ ਕਿਸੇ ਨੂੰ ਮਰਜ਼ੀ ਪੁੱਛ ਲਓ ਵੀ ਜਿਨ੍ਹਾਂ ਨਾਲ ਸੂਬੇ ਨੇ ਤਸ਼ੱਦਦ ਕੀਤੇ ਨੇ, ਉਹਨਾਂ ਨਾਲ ਕੋਈ ਖਲੋਤਾ ਅੱਜ ਤੱਕ?
ਨਹੀਂ,
ਕੋਈ ਵੀ ਨਹੀਂ ਖਲੋਤਾ ਹੈਗਾ। ਤੇ ਫਿਰ ਅਸੀਂ ਲਾਵਾਰਸੀ ਹੋਏ, ਹੋਰ ਅਸੀਂ ਕੀ ਹੋਏ?
ਕਿਸੇ ਦੇ ਨਾਲ ਟੱਕਰ, ਕਿਸੇ ਦੇ ਨਾਲ ਮੁਕਾਬਲਾ ਮੰਨਦੇ ਹੋ? 14-15 ਉਮੀਦਵਾਰ ਨੇ, ਲੱਗਦਾ ਕਿ ਟੱਕਰ ਹੈਗੀ ਹੈ ਜਾਂ ਪਹਿਲੇ ਦੂਜੇ ਨੰਬਰ ਦੀ ਲੜਾਈ ਕਿਸੇ ਦੇ ਨਾਲ ਹੈਗੀ ਹੈ?
ਨਾ ਜੀ, ਲੜਾਈ ਕਿਸੇ ਨਾਲ ਨਹੀਂ ਗੀ। ਮਹਾਰਾਜ ਨੇ ਕਿਰਪਾ ਕੀਤੀ ਹੋਈ, ਇੱਕ ਨੰਬਰ ਤੇ ਚੱਲਣ ਡਿਆ ਮਾਹੌਲ ਸਾਰਾ। ਲੋਕਾਂ ਦਾ ਇੰਨਾ ਪਿਆਰ ਮਿਲਦਾ ਪਿਆ, ਨਾਲੇ ਇੱਥੇ 2-3 ਹਕੂਮਤਾਂ ਦੇ ਜ਼ੋਰ ਲੱਗੇ ਪਏ ਨੇ, ਅਗਲੀਆਂ ਦੇ ਵੀ ਪਿਛਲੀਆਂ ਦੇ ਵੀ, ਪੂਰਾ ਤੁਹਾਨੂੰ ਪਤਾ ਹੀ ਹੈ ਸਾਰਾ ਇੱਥੇ ਸਿਸਟਮ ਚੱਲਣ ਡਿਆ। ਪਰ ਫਿਰ ਵੀ ਮਹਾਰਾਜ ਦੀ ਕਿਰਪਾ ਕਰਕੇ ਇਹਨਾਂ ਦੇ ਰੌਲੇ ਪੈਂਦੇ ਪਏ ਨੇ, ਤਾਂ ਕਰਕੇ ਸਾਰੇ ਅੰਮ੍ਰਿਤਪਾਲ ਤੇ ਮਨਦੀਪ, ਅੰਮ੍ਰਿਤਪਾਲ ਮਨਦੀਪ ਕਰੀ ਜਾਂਦੇ ਨੇ। ਨਹੀਂ ਤੇ ਕੋਈ ਪਹਿਲਾਂ ਰਾਜਨੀਤੀ ਦੇ ਵਿੱਚ ਤਾਂ ਨਹੀਂ ਸੀ ਕੋਈ ਵੀ।
ਇੱਕ ਬਿਆਨ ਸੁਖਬੀਰ ਬਾਦਲ ਦਾ ਵੀ ਸੀ, ਕਹਿੰਦਾ ਕੋਈ ਵੀ ਆਉਂਦਾ ਹੈ ਗੋਲ ਪੱਗ ਬੰਨ੍ਹ ਲੈਂਦਾ, ਦੁਬਈ ਤੋਂ ਡਰਾਈਵਰੀ ਕਰਦਾ ਕਰਦਾ ਆਉਂਦਾ, ਆਣ ਕੇ ਪੰਥ ਨੂੰ ਪਿੱਛੇ ਲਾ ਲੈਂਦਾ। ਕੀ ਸੁਖਬੀਰ ਬਾਦਲ ਮੰਨ ਚੁੱਕੇ ਨੇ ਕਿ ਜਿਹੜਾ ਪੰਥ ਆ ਉਹ ਭਾਈ ਅੰਮ੍ਰਿਤਪਾਲ ਸਿੰਘ ਦੇ ਪਿੱਛੇ ਲੱਗ ਤੁਰਿਆ?
ਤੇ ਉਹ ਤਾਂ ਤੁਸੀਂ ਆਪ ਹੀ ਦੱਸਤਾ ਜੀ ਵੀ ਕਹਿੰਦੇ ਨੇ ਪੰਥ ਮਗਰ ਲੱਗਾ ਤੇ ਤਾਂ ਹੀ ਦੱਸਦੇ ਪਏ ਨੇ। ਪੰਥ ਨੇ ਮੰਨ ਲਿਆ ਜੀ ਉਹਨਾਂ ਨੂੰ ਆਗੂ। ਇੱਕ ਕੰਮ ਤੇ ਕਿੱਤਾ ਤੇ ਬਾਬੇ ਨਾਨਕ ਨੇ ਖੇਤੀ ਕੀਤੀ ਸੀ, ਕਿੱਤੇ ਦੀ ਕਿਹੜੀ ਗੱਲ ਹੈ, ਕਿੱਤਾ ਤੇ ਹਰ ਇੱਕ ਕਰਨਾ ਪੈਣਾ। ਕਿ ਉਹਨਾਂ ਨੇ ਕੋਈ ਭਾਈ ਅੰਮ੍ਰਿਤਪਾਲ ਸਿੰਘ ਨੇ ਕੋਈ ਲੋਕਾਂ ਦੇ ਧੀਆਂ ਪੁੱਤਾਂ ਦੇ ਵਿੱਚ ਜਾ ਕੇ ਨਸ਼ਾ ਤਾਂ ਨਹੀਂ ਵੇਚਿਆ, ਕੋਈ ਮਾੜਾ ਕੰਮ ਤਾਂ ਨਹੀਂ ਕੀਤਾ, ਡਰਾਈਵਰੀ ਤਾਂ ਕਰਨੀ ਆ।
ਨਹੀਂ ਵੇਚਿਆ,
ਇੱਥੇ ਹਰ ਇੱਕ ਕਰਦਾ, ਆਪਾਂ ਆਪਦੀਆਂ ਗੱਡੀਆਂ ਚਲਾਉਣੇ, ਆਪਾਂ ਆਪਦੀਆਂ ਗੱਡੀਆਂ ਦੇ ਡਰਾਈਵਰ ਨਹੀਂ ਹੁੰਦੇਗੇ।
ਤਕਲੀਫ ਸਾਰੇ ਹੀ, ਜਿਵੇਂ ਰਾਜਾ ਵੜਿੰਗ ਦੀ ਵੀ ਆਪਾਂ ਗੱਲ ਕਰਕੇ ਹਟੇ ਹਾਂ, ਸੁਖਬੀਰ ਬਾਦਲ ਦੀ ਵੀ ਗੱਲ ਕਰਕੇ ਹਟੇ ਹਾਂ, ਸਭ ਨੂੰ ਤਕਲੀਫ ਭਾਈ ਅੰਮ੍ਰਿਤਪਾਲ ਸਿੰਘ ਤੋਂ ਹੀ ਕਿਉਂ ਆ? ਉਮੀਦਵਾਰ ਤਾਂ 15 ਹੈਗੇ ਨੇ ਇੱਥੇ ਹੋਰ।
ਵੇਖੋ ਜੀ, ਅੱਗੇ ਵੀ ਆਪਾਂ ਗੱਲ ਕਰਦੇ ਹੁੰਦੇ ਆ ਵੀ ਬੇਰੀ ਨਾ ਉਸ ਬੇਰੀ ਤੇ ਵੱਟੇ ਵੱਜਦੇ ਹੁੰਦੇ ਆ ਜਿਹਦੇ ਤੇ ਮਿੱਠੇ ਬੇਰ ਹੁੰਦੇ ਨੇ, ਜਿਹਦੇ ਪੱਲੇ ਕੱਲੇ ਕੰਡੇ ਉਹਨਾਂ ਨੂੰ ਕੱਖ ਨਹੀਂ ਵੱਜਦਾ ਹੈਗਾ। ਤੇ ਭਾਊ ਅੰਮ੍ਰਿਤਪਾਲ ਉਹਨਾਂ ਨੂੰ ਦਿਸਦਾ ਪਿਆ ਏ ਵੀ ਇੱਕ ਪੰਥ ਦਾ ਆਗੂ ਏ, ਕੌਮ ਉਹਨੂੰ ਮੰਨੀ ਬੈਠੀ ਏ, ਤੇ ਇਹਨਾਂ ਸਾਰਿਆਂ ਨੇ ਉਹਦੇ ਦੁਆਲੇ ਹੀ ਹੋਰ ਹੋਣਾ, ਹੋਰ ਏ ਕਿਹਦੇ ਦੁਆਲੇ ਹੋਣ ਜਾ ਕੇ, ਬਾਕੀ ਤੇ ਸਭ ਇਹਨਾਂ ਦੇ ਨੇ।
ਅੱਛਾ, ਪਿੰਡਾਂ ਦੇ ਵਿੱਚ ਗਏ ਹੋ, ਕਈ ਲੋਕਾਂ ਦੇ ਵੱਲੋਂ, ਸੰਗਤ ਦੇ ਵੱਲੋਂ, ਵੋਟਰਾਂ ਦੇ ਵੱਲੋਂ ਕੋਈ ਇਹੋ ਜਿਹੀ ਗੱਲ ਸਾਹਮਣੇ ਆਈ ਹੋਵੇ, ਕੋਈ ਕਿਸੇ ਤਰੀਕੇ ਦਾ ਕੋਈ ਦਬਾਅ ਪਾਇਆ ਜਾ ਰਿਹਾ ਹੋਵੇ ਵੋਟਰਾਂ ਦੇ ਉੱਤੇ ਕਿਸੇ ਪਾਰਟੀ ਦੇ ਵੱਲੋਂ, ਸਰਕਾਰ ਦੇ ਵੱਲੋਂ?
ਦਬਾਅ ਤਾਂ ਜੀ ਤੁਹਾਨੂੰ ਦੱਸਿਆ ਵੀ ਇੱਥੇ ਦੋ ਨਹੀਂ ਹਕੂਮਤਾਂ ਤਿੰਨ ਨੇ। ਇੱਕ ਸੈਂਟਰ ਦੀ ਗੌਰਮੈਂਟ, ਉਹ ਵੀ ਖਿਲਾਫ ਮੌਜੂਦਾ ਸਰਕਾਰ, ਤੇ ਜਿਹੜੀ ਪਿੱਛੇ ਗਈ ਹੋਈ ਗੌਰਮੈਂਟ ਏ ਉਹਨਾਂ ਦਾ ਵੀ ਦਬਦਬਾ ਹੈਗਾ ਇੱਕ ਥਾਂ ਦੇ ਉੱਤੇ। ਇੱਥੇ ਤਿੰਨ ਤਿੰਨ ਹਕੂਮਤਾਂ ਦੇ ਦਬਾਅ ਨੇ।
ਮੰਨਣਗੇ ਲੋਕ ਦਬਾਅ?
ਨਾ ਜੀ, ਦਬਾਅ ਪਾ ਕੇ ਆਪਾਂ ਦਰਿਆ ਦੇ ਪਾਣੀ ਸੀ ਜਦੋਂ ਹੜ੍ਹ ਆਏ ਨੇ, ਆਪਾਂ ਬੰਨ੍ਹ ਤਾਂ ਜ਼ਰੂਰ ਮਾੜੇ ਮੋਟੇ ਤਗੜੇ ਕਰਦੇ ਰਹੇ ਹਾਂ, ਪਰ ਪਾਣੀ ਤਾਂ ਗਾਂਹ ਹੀ ਲੰਘਦਾ ਸੀ ਨਾ।
ਜਿੱਥੋਂ ਕਿੱਥੋਂ ਰੋਜ਼ ਤੀਜੇ ਕੁ ਦਿਨ ਉਹ ਪਾੜ ਪਾ ਜਾਂਦਾ ਸੀਗਾ, ਪਰ ਇਹ ਤਾਂ ਨਹੀਂ ਵੀ ਉਹਨੂੰ ਆਪਾਂ ਰੋਕ ਲਿਆ ਸੀ, ਜਾਂਦਾ ਤਾਂ ਗਾਂਹ ਹੀ ਰਿਹਾ ਨਾ। ਇਹ ਸੰਗਤ ਦਾ ਵਹਾਅ ਇਹੋ ਜਿਹਾ ਜੀ, ਰੁਕਣਾ ਨਹੀਂਗਾ ਕਿਸੇ ਤੋਂ ਵੀ।
ਸੰਗਤ ਦਾ ਵਹਾਅ ਇਸ ਤਰੀਕੇ ਦਾ ਵੀਰ ਨੇ ਕਿਹਾ। ਤੁਸੀਂ ਵੀ ਸਾਰੇ ਵੀਰ ਮੈਨੂੰ ਲੱਗਦਾ ਅੱਡ ਅੱਡ ਇਲਾਕਿਆਂ ਦੇ ਵਿੱਚੋਂ, ਵੀਰ ਜੀ ਨੇ ਇੱਥੋਂ ਲੋਕਲ ਹੈਗੇ ਨੇ, ਆਏ ਹੋ, ਪ੍ਰਚਾਰ ਕਰ ਰਹੇ ਹੋ। ਕੀ ਲੱਗਦਾ ਆ ਕਿ ਜਿਹੜਾ ਸੰਗਤ ਦਾ ਵਹਿਣ ਆ ਕਿੱਧਰ ਨੂੰ ਤੁਰਨ ਵਾਲਾ, ਕੀ ਰਿਜ਼ਲਟ ਆਉਣ ਵਾਲਾ, ਕੀ ਹੋਣ ਵਾਲਾ?
ਸੰਗਤ ਦਾ ਜਿਹੜਾ ਰੁਝਾਨ ਆ ਉਹ ਪੰਥ ਵੱਲ ਆ ਜੀ, ਭਾਈ ਮਨਦੀਪ ਸਿੰਘ ਦੇ ਨਾਲ ਨੇ। ਕੁਝ ਖੁੱਲ੍ਹ ਕੇ ਚੱਲ ਰਹੇ ਸ਼ਰੇਆਮ ਤੇ ਕੁਝ ਲੋਕ ਜਿਹੜੀ ਤੁਸੀਂ ਪਹਿਲਾਂ ਦਬਾਅ ਦੀ ਗੱਲ ਕੀਤੀ ਉਹਦੇ ਮੁਤਾਬਕ ਉਹ ਅੰਦਰ ਦਰਦ ਰੱਖ ਕੇ ਬੈਠੇ ਪੰਥ ਦਾ। ਸਮਾਂ ਆਉਣ ਤੇ 11 ਤਰੀਕ ਨੂੰ ਦੱਸਣਗੇ ਵੀ ਕੀ ਦਬਾਅ ਹੁੰਦਾ ਤੇ ਕੀ ਨਹੀਂ ਹੁੰਦਾ ਜੀ। ਜਿੱਤ ਜਿਹੜੀ ਉਹ ਭਾਈ ਮਨਦੀਪ ਸਿੰਘ ਦੀ ਪੱਕੀ ਹੈ ਜੀ।
ਹੁਣ ਸ਼ਹਿਰ ਦੇ ਵਿੱਚ ਜਾ ਕੇ ਆਏ ਹੋ, ਸ਼ਹਿਰ ਦੇ ਵਿੱਚ ਕੀ ਕੀ ਲੋਕਾਂ ਦਾ ਮੰਨਣਾ ਆ, ਕੀ ਲੋਕਾਂ ਦਾ ਕਹਿਣਾ ਆ, ਕਿਸ ਤਰੀਕੇ ਦੇ ਨਾਲ ਲੋਕ ਮਿਲੇ ਨੇ ਭਾਈ ਮਨਦੀਪ ਸਿੰਘ ਹੋਰਾਂ ਨੂੰ?
ਭਾਈ ਜਸਵੀਰ ਸਿੰਘ ਜੀ, ਲੋਕਾਂ ਦਾ ਇੰਨਾ ਕੁ ਪਿਆਰ ਮਿਲਿਆ ਨਾ ਸ਼ਹਿਰ ਦੇ ਵਿੱਚ, ਜਿਹੜੀਆਂ ਦੁਕਾਨਾਂ ਤੇ ਗਏ ਆ ਲੋਕਾਂ ਨੇ ਬਹੁਤ ਵਧੀਆ ਪਿਆਰ ਦਿੱਤਾ ਬਾਈ ਜੀ। ਇੰਨਾ ਪਿਆਰ ਦਿੱਤਾ, ਕਹਿੰਦੇ ਬਾਈ ਜੀ ਫਿਕਰ ਨਾ ਕਰੋ, ਅਸੀਂ ਤੁਹਾਡੇ ਨਾਲ ਆ। ਤੇ 14 ਤਰੀਕ ਨੂੰ ਆਪਾਂ ਨੂੰ ਪਤਾ ਲੱਗ ਹੀ ਜਾਣਾ, ਕਿਉਂਕਿ ਹੁਣ ਆਪਾਂ ਜਾ ਕੇ ਆਏ ਆ ਤੇ ਆਪਾਂ ਨੂੰ ਵੇਖਣ ਨੂੰ ਬਹੁਤ ਵਧੀਆ ਪਿਆਰ ਦਿੱਤਾ ਸੰਗਤ ਨੇ। ਇੰਨਾ ਵਧੀਆ ਪਿਆਰ ਮੈਂ ਨਹੀਂ ਵੇਖਿਆ ਬਾਈ ਜੀ ਨਾਲ। ਤੁਸੀਂ ਵੇਖੋ ਕਿੰਨਾ ਖੁਸ਼ ਹੋ ਕੇ ਲੋਕ ਮਿਲਦੇ ਸੀ, ਉੱਠ ਕੇ ਮਿਲਦੇ ਸੀ, ਪਿਆਰ ਹਾਰ ਪਾਉਂਦੇ ਸੀ, ਸਰੋਪੇ ਪਾਉਂਦੇ ਸੀ, ਕਿਉਂਕਿ ਇਸ ਤੋਂ ਪਤਾ ਲੱਗ ਜਾਂਦਾ ਸੰਗਤ ਦਾ ਵੀ ਵਾਕਿਆ ਹੀ ਸਾਡੇ ਕੈਂਡੀਡੇਟ ਨਾਲ ਸੰਗਤ ਦਾ ਪਿਆਰ ਹੈ। ਹਾਂਜੀ, ਹਾਂ।
ਕੀ ਕਹਿਣਾ ਚਾਹੋਗੇ ਜੀ ਇਹ ਸਾਰੀ ਚੋਣ ਮੁਹਿੰਮ ਦੇ ਉੱਤੇ, ਜਿਸ ਤਰੀਕੇ ਦੇ ਨਾਲ ਵੀਰ ਲੱਗੇ ਹੋਏ ਨੇ, ਦਿਨ ਪਰ ਰਾਤ ਜਿਹੜਾ ਲੋਕਾਂ ਦੇ ਵਿੱਚ ਪ੍ਰਚਾਰ ਕੀਤਾ ਜਾ ਰਿਹਾ, ਸੰਗਤ ਦਾ ਵੀ ਸਹਿਯੋਗ ਸਾਰਿਆਂ ਨੇ ਦੱਸਿਆ ਵੀ ਬੜਾ ਸੋਹਣਾ ਸਹਿਯੋਗ ਮਿਲ ਰਿਹਾ, ਕੀ ਕਹਿਣਾ ਕੀ ਚਾਹੋਗੇ?
ਮੈਂ ਤਾਂ ਇਹੋ ਕਹਿਣਾ ਚਾਹੂੰਗਾ ਵੀ ਭਾਈ ਸਾਹਿਬ ਜਿਹੜੇ ਸਾਡੇ ਖਾਲਸਾ ਜੀ, ਅੰਮ੍ਰਿਤਪਾਲ ਖਾਲਸਾ ਜੀ ਆ, ਯੋਧੇ ਆ, ਦਲੇਰ ਆ, ਤੇ ਇਹ ਇਹੋ ਜਿਹਾ ਕੰਮ ਕਰ ਗਿਆ ਵੀ ਮੇਰੇ ਖਿਆਲ ਕੋਈ ਨੇ ਅਜੇ ਤੱਕ ਨਹੀਂ ਕੀਤਾ। ਨਸ਼ੇ ਤੇ ਠੱਲ ਪਾਉਣਗੇ ਤੇ ਭਾਈ ਅੰਮ੍ਰਿਤਪਾਲ ਪਾਉਣਗੇ, ਹੋਰ ਕੋਈ ਨਹੀਂ ਪਾ ਸਕਦਾ।
ਹੋਰ ਕਿਸੇ ਤੋਂ ਨਹੀਂ ਪੈਣੀ?
ਨਹੀਂ ਪੈਣੀ ਨਹੀਂ ਜੀ। ਵੇਖ ਲਓ ਕਿੰਨੀਆਂ ਸਰਕਾਰਾਂ ਆਈਆਂ, congress, ਅਕਾਲੀ ਸਭ ਆਉਂਦੇ ਰਹੇ, ਬੀਜੇਪੀ, ਕਿਸੇ ਨੇ ਅਜੇ ਤੱਕ ਨਸ਼ੇ ਨੂੰ ਨਹੀਂ ਜੀ ਡੱਕਿਆ। ਅੰਮ੍ਰਿਤਪਾਲ ਇਹੋ ਜਿਹਾ ਯੋਧਾ ਹੈ ਜਿਹੜਾ ਨਸ਼ੇ ਦੇ ਉੱਤੇ ਡੱਕ ਪਾ ਕੇ ਰੱਖੂਗਾ। ਮੇਰਾ ਤਾਂ ਕਹਿਣਾ ਵੀ ਜਿੰਨੇ ਵੀ ਆਪਾਂ ਸਾਥੀ ਨੇ ਡਟ ਕੇ ਇਹਦੇ ਪਿੱਛੇ ਲੱਗੀਏ ਤੇ ਭਾਈ ਅੰਮ੍ਰਿਤਪਾਲ ਦਾ ਸਾਥ ਦੇਈਏ।
2027 ਚ ਬਣਾ ਦੋਗੇ ਮੁੱਖ ਮੰਤਰੀ ਭਾਈ ਅੰਮ੍ਰਿਤਪਾਲ ਸਿੰਘ?
ਬਿਲਕੁਲ ਜੀ, ਬਿਲਕੁਲ, 100% ਇਹਦਾ ਦਿਸ ਨਹੀਂ ਰਿਹਾ। ਆਹ ਸੀਟ ਤੋਂ ਤੁਹਾਨੂੰ ਪਤਾ ਲੱਗ ਜਾਣਾ ਵੀ ਇਹ ਆਉਣ ਵਾਲੀ 27 ਸਾਡੀ ਆ ਜੀ, ਖਾਲਸੇ ਦੀ ਆ। ਖਾਲਸੇ ਦਾ ਮਤਲਬ ਖਾਸ। ਅਸੀਂ ਇਹਨਾਂ ਨਸ਼ੇ ਨੂੰ ਠੱਲ ਪਾਵਾਂਗੇ, ਜਿਹੜੇ ਆ ਛੋਟੇ ਛੋਟੇ ਬੱਚਿਆਂ ਨੂੰ ਇਹਨਾਂ ਨੇ ਰੋਲ ਘੱਤਿਆ, ਬੱਚੇ ਨਸ਼ਿਆਂ 'ਚ ਰੁਲ ਗਏ ਆ, ਮਾਵਾਂ ਰੋਂਦੀਆਂ ਉਹਨਾਂ ਦੀਆਂ। ਇਹ ਚੀਜ਼ਾਂ ਨੂੰ ਭਾਈ ਅੰਮ੍ਰਿਤਪਾਲ ਤੇ ਭਾਈ ਸੰਦੀਪ ਜੀ ਰੋਕਣਗੇ।
ਮਾਝੇ ਦੀਆਂ ਸਭ ਤੋਂ ਵੱਡੀਆਂ ਤੰਗੀਆਂ ਪਰੇਸ਼ਾਨੀਆਂ ਕੀ ਹੈਗੀਆਂ ਨੇ, ਲੋਕਾਂ ਦੀਆਂ ਸਭ ਤੋਂ ਵੱਡੀਆਂ ਮੁਸ਼ਕਲਾਂ ਕੀ ਹੈਗੀਆਂ ਨੇ?
ਸਭ ਤੋਂ ਵੱਡੀਆਂ ਮੁਸ਼ਕਲਾਂ ਤਾਂ ਜੀ ਇਹ ਹੈਗੀਆਂ ਵਾ ਆਪਣੀਆਂ ਬੇਰੁਜ਼ਗਾਰੀ ਆ, ਨਸ਼ੇ ਦਾ ਬਹੁਤ ਬੋਲਬਾਲਾ ਵਾ, ਠੀਕ ਹੈ ਨਹੀਂ, ਬੇਰੁਜ਼ਗਾਰੀ ਆ ਤੇ ਇੱਕ ਕਰਪਸ਼ਨ ਦਾ ਬਹੁਤ ਬੋਲਬਾਲਾ ਵਾ, ਠੀਕ ਹੈ ਕਿ ਨਹੀਂ? ਤੁਹਾਂ ਗੱਲ ਕੀਤੀ ਭਾਈ ਅੰਮ੍ਰਿਤਪਾਲ ਦੇ ਮਗਰ ਦੁਨੀਆ ਕਿਉਂ ਲੱਗੀ ਆ? ਅੰਮ੍ਰਿਤਪਾਲ ਭਾਈ ਦੇ ਮਗਰ ਨਹੀਂ ਲੱਗੀ, ਅੰਮ੍ਰਿਤਪਾਲ ਭਾਈ ਦੀ ਸੋਚ ਦੇ ਮਗਰ ਲੱਗੀ ਆ।
ਓਕੇ।
ਠੀਕ ਆ ਨਾ? ਉਹਦੀ ਇੱਕ ਸੋਚ ਚੰਗੀ ਆ, ਮੈਂ ਪੰਜਾਬ ਨੂੰ ਬਚਾਉਣਾ, ਪੰਜਾਬ ਦੀ ਜਵਾਨੀ ਨੂੰ ਬਚਾਉਣਾ, ਕਿਸਾਨੀ ਨੂੰ ਬਚਾਉਣਾ ਵਾ, ਨਸ਼ੇ ਤੋਂ ਰਹਿਤ ਕਰਨਾ ਪੰਜਾਬ। ਇੱਕ ਉਹਦੀ ਚੰਗੀ ਸੋਚ ਦੇ ਮਗਰ ਦੁਨੀਆ ਲੱਗੀ ਆ, ਠੀਕ ਆ ਕਿ ਨਹੀਂ? ਜਿਹੜੀਆਂ ਪਿਛਲੀਆਂ ਸਰਕਾਰਾਂ ਮਤਲਬ ਕਿ ਫੇਲ ਹੋ ਚੁੱਕੀਆਂ ਵਾ। ਅੱਜ ਤੋਂ 50 ਸਾਲ ਅਸੀਂ ਇਹਨਾਂ ਨੂੰ ਵੋਟਾਂ ਪਾਉਂਦੇ ਆਏ ਆ, ਕਦੀ ਅਕਾਲੀ ਆ ਗਏ, ਕਦੀ ਕਾਂਗਰਸੀ ਆ ਗਏ, ਜੇ ਅੱਕ ਕੇ ਅਸੀਂ ਐਰਕੀ ਮਤਲਬ ਕਿ ਬਦਲਾਅ ਲਿਆਂਦਾ ਵਾ, ਤੇ ਬਦਲਾਅ ਵਾਲਿਆਂ ਨੇ ਵੀ 4 ਸਾਲਾਂ 'ਚ ਬੇੜਾ ਗਰਕ ਕਰਕੇ ਰੱਖਤਾ ਸਾਡੇ ਪੰਜਾਬ ਦਾ, ਠੀਕ ਆ ਕਿ ਨਹੀਂ? ਜਵਾਨੀ ਰੋਲਤੀ ਆ, ਨਸ਼ਾ ਇੰਨਾ ਜ਼ਿਆਦਾ ਕੋਈ ਹਿਸਾਬ ਨਹੀਂ ਆ। ਹੁਣ ਤੁਸੀਂ ਵੇਖੋ ਆਪਣੇ ਭੁੱਲਰ ਸਾਹਿਬ ਫੜੇ ਗਏ ਆ, ਕਿੰਨੀ ਕਰਪਸ਼ਨ ਕੀਤੀ ਉਹਨਾਂ ਨੇ, ਠੀਕ ਆ ਕਿ ਨਹੀਂ? ਮਤਲਬ ਕਿ ਇਹੋ ਜਿਹੀਆਂ ਬਹੁਤ ਪਰੇਸ਼ਾਨੀਆਂ ਜਿਹੜੀਆਂ ਪੰਜਾਬ ਦੇ ਵਿੱਚ ਆ, ਜਿਹੜੀਆਂ ਮਤਲਬ ਕਿ ਉਹ ਵੀ ਹੁਣ ਨਹੀਂ ਹੋ ਸਕਦੀਆਂ। ਕਮ ਸੋ ਕਮ ਵੀ ਲੰਮੀ ਸੋਚ ਰੱਖ ਕੇ ਚੱਲਾਂਗੇ ਅਸੀਂ, ਘੱਟ ਤੋਂ ਘੱਟ ਵੀ 15 ਸਾਲ ਲੱਗਣਗੇ ਪੰਜਾਬ ਨੂੰ ਬਦਲਣ ਦੇ ਵਿੱਚ। ਉਹ ਵੀ ਇੱਕ ਅੰਮ੍ਰਿਤਪਾਲ ਭਾਈ ਵਰਗਾ ਕੋਈ ਮੁੱਖ ਮੰਤਰੀ ਜਿਹੜਾ ਵਾ ਸੂਝਵਾਨ ਤੇ ਸਿਆਣਾ ਆਊਗਾ ਤੇ ਫਿਰ ਅਸੀਂ ਉਹਨੂੰ ਬਚਾ ਸਕਦੇ ਹਾਂ।
ਭਾਈ ਅੰਮ੍ਰਿਤਪਾਲ ਸਿੰਘ ਵਰਗਾ ਜਾਂ ਭਾਈ ਅੰਮ੍ਰਿਤਪਾਲ ਸਿੰਘ ਹੀ?
ਅੰਮ੍ਰਿਤਪਾਲ ਸਿੰਘ ਦੀ ਸੋਚ, ਅਸੀਂ ਸੋਚ ਤੇ ਮੋਹਰ ਲਾਉਣੀ ਹੈ ਭਾਜੀ।
ਠੀਕ ਹੈ। ਹਾਂ
ਅਸੀਂ ਅੰਮ੍ਰਿਤਪਾਲ ਦੀ ਸੋਚ ਦੇ ਨਾਲ ਖਲੋਤੇ ਹਾਂ।
ਹਾਂ, ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ ਨਹੀਂ ਹੋ ਤੁਸੀਂ, ਉਸ ਸੋਚ ਦੇ ਨਾਲ ਹੋ ਜਿਹੜੀ ਸੋਚ ਖਾਲਸਾ ਵਹੀਰ ਕੱਢਦੀ ਸੀ।
ਨਾ, ਅਸੀਂ ਉਹ ਸੋਚ ਦੇ ਨਾਲ ਆ ਜਿਹੜੇ ਖਾਲਸਾ ਵੀਰ ਕੱਢਦੀ ਸੀ, ਠੀਕ ਹੈ ਕਿ ਨਹੀਂ? ਉਹਨਾਂ ਨਸ਼ਾ ਛਡਾਇਆ, ਕਿਸੇ ਮੈਡੀਸਨ ਨਾਲ ਨਹੀਂ ਛਡਾਇਆ, ਕਿਸੇ ਹਥਿਆਰ ਨਾਲ ਨਹੀਂ ਛਡਾਇਆ, ਉਹਨਾਂ ਇੱਕ ਸੋਚ ਤੇ ਪ੍ਰਚਾਰ ਨਾਲ ਛਡਾਇਆ ਨਸ਼ਾ ਆਪਣਾ, ਠੀਕ ਹੈ ਕਿ ਨਹੀਂ? ਮਤਲਬ ਕਿ ਉਹ ਇੱਕ ਸੋਚ ਆ ਭਾਈ ਅੰਮ੍ਰਿਤਪਾਲ ਸਿੰਘ।
ਮੌਜੂਦਾ ਸਰਕਾਰ ਦੇ ਮੰਤਰੀ ਦਾ ਇੱਕ ਬਿਆਨ ਆਉਂਦਾ, ਕਹਿੰਦੇ ਮਾਝੇ ਦੀ ਲੋੜ ਨਹੀਂ, ਅਸੀਂ ਮਾਲਵੇ 'ਚੋਂ ਸਰਕਾਰ ਬਣਾ ਜਾਂਗੇ। ਹੁਣ ਫਿਰ ਮਾਝੇ ਵਾਲੇ ਦੱਸ ਦੇਣਗੇ, ਉਸ ਗੱਲ ਦਾ ਜਵਾਬ ਦੇਣਗੇ।
ਮੈਂ ਨਾ ਜੀ ਇੱਥੇ ਇੱਕ ਤਰਫਾ ਮੁਕਾਬਲਾ ਚੱਲਣ ਡਿਆ ਜੀ, ਇੱਕ ਤਰਫਾ ਮੁਕਾਬਲਾ।
ਹਾਂ।
ਗਰਾਊਂਡ ਲੈਵਲ ਤੇ ਜਾ ਕੇ ਵੇਖੀਏ ਫਿਰ ਪਤਾ ਲੱਗਦਾ ਵਾ। ਨਿਰੀਆਂ ਕੈਂਡੀਡੇਟ ਨਾਲ ਫੋਟੋਆਂ ਲਵਾਇਆ ਨਹੀਂ ਗੱਲ ਬਣਨੀ, ਆਈ ਸਮਝ? ਆਪਾਂ ਥੱਲੇ ਗਰਾਊਂਡ ਲੈਵਲ ਤੇ ਜਾਵਾਂਗੇ ਨਾ, ਘਰ ਘਰ ਜਾਵਾਂਗੇ, ਪ੍ਰਚਾਰ ਕਰਾਂਗੇ, ਫਿਰ ਪਤਾ ਲੱਗੂ ਕਿੱਥੇ ਲੋਕ ਬੈਠੇ ਆ। ਇਸ ਤਰ੍ਹਾਂ ਹਵਾ 'ਚ ਤੀਰ ਮਾਰਿਆ ਥੋੜੀ ਗੱਲਾਂ ਚੱਲਦੀਆਂ ਹੁੰਦੀਆਂ ਵਾ।
ਬਿਲਕੁਲ। ਹਾਂ,
ਮਾਝੇ ਵਾਲੇ ਦੱਸ ਦੇਣਗੇ ਮਾਝੇ ਦੇ ਮਝੈਲ ਕੀ ਆ, ਠੀਕ ਆ ਨਾ?
ਠੀਕ ਹੈ ਜੀ। ਹਾਂ, ਵੀਰ ਨੇ ਕਿਹਾ ਘਰ ਘਰ ਜਾ ਕੇ ਪਤਾ ਲੱਗਣਾ, ਲੋਕਾਂ ਦੇ ਵਿੱਚ ਜਾ ਕੇ ਪਤਾ ਲੱਗਣਾ।
ਹਾਂ।
ਲੋਕਾਂ ਦੇ ਵਿੱਚ ਜਾ ਕੇ ਆਏ ਹੋ, ਪਿੰਡਾਂ ਦੇ ਵਿੱਚ ਤੁਰੇ ਫਿਰਦੇ ਹੋ, ਕੀ ਪਤਾ ਲੱਗਿਆ ਲੋਕਾਂ ਦੇ ਵਿੱਚ ਜਾ ਕੇ?
ਹਾਂਜੀ। ਦੇਖੋ ਜੀ, ਸਭ ਤੋਂ ਵੱਡੀ ਗੱਲ ਇਹ ਆ ਵੀ ਲੋਕਾਂ ਨਾਲ ਗੱਲਬਾਤ ਕੀਤੀ, ਲੋਕ ਇਹ ਚੀਜ਼ ਸਮਝ ਚੁੱਕੇ ਆ ਵੀ ਗਲੀਆਂ ਨਾਲੀਆਂ ਦੇ ਵਿਕਾਸ ਤੋਂ ਬਾਹਰ ਆਈਏ, ਕਿਉਂਕਿ ਜੇ ਅਗਲੀ ਆਪਣੀ ਨੌਜਵਾਨੀ ਨਾ ਬਚੀ ਤੇ ਗਲੀਆਂ ਦਾ ਵੀ ਨਾਲੀਆਂ ਦਾ ਆਪਾਂ ਕਰਨਾ ਵੀ ਕੀ ਆ ਇਹੋ ਜਿਹੇ ਵਿਕਾਸ ਦਾ, ਹੈ ਨਾ। ਸਭ ਤੋਂ ਵੱਡੀ ਗੱਲ, ਲੋਕ ਨਸ਼ੇ ਤੋਂ ਦੁਖੀ ਆ, ਅਤੇ ਨਸ਼ਾ ਕਿਹਨੇ ਬੰਦ ਕਰਾਇਆ ਸੀ? ਭਾਈ ਅੰਮ੍ਰਿਤਪਾਲ ਸਿੰਘ ਨੇ, ਜੋ ਕਿ ਡਿਬਰੂਗੜ੍ਹ ਜੇਲ੍ਹ 'ਚ ਬੈਠੇ ਹੋਏ ਆ, ਹੈ ਨਾ।
ਜੀ।
ਅਤੇ ਤਾਂ ਕਰਕੇ ਲੋਕਾਂ ਦੀ ਮੰਗ ਇਹੀ ਆ, ਪਹਿਲੀ ਮੰਗ ਇਹੀ ਆ ਵੀ ਨਸ਼ੇ ਬਾਰੇ, ਮਤਲਬ ਉਹ ਕਹਿ ਰਿਹਾ ਕਿ ਨਸ਼ਾ ਬੰਦ ਕੀਤਾ ਜਾਵੇ ਅਤੇ ਜਿਹੜਾ ਕਰੂਗਾ ਅਸੀਂ ਉਹਨੂੰ ਪਾਵਾਂਗੇ, ਅਤੇ ਭਾਈ ਸਾਹਿਬ ਨੇ ਵਧੀਆ ਕੰਮ ਕੀਤਾ ਸੀ ਅਤੇ ਅਸੀਂ ਉਹਦੀ ਸਪੋਰਟ ਕਰਾਂਗੇ। ਅਤੇ ਬਾਕੀ ਮਾਝੇ ਦੀ ਰਹੀ ਗੱਲ ਵੀ ਪੰਥ ਦੀ ਕਦੇ ਵੀ ਪਿੱਠ ਨਹੀਂ ਲੱਗਣ ਦਿੱਤੀ, ਜਦੋਂ ਜਦੋਂ ਵੀ ਲੋੜ ਪਈ ਆ ਜਾਂ ਭੀੜ ਪਈ ਆ ਨਾ, ਤਾਂ ਫਿਰ ਇਹਨਾਂ ਨੇ ਮਤਲਬ ਦਿਖਾਇਆ ਵੀ ਸਾਬਤ ਕੀਤਾ ਕਿ ਗੁਰੂ ਦੇ ਸਿੱਖਾਂ।
ਫੱਟੇ ਚ ਗਿੱਲ ਗੱਡ ਦੇਣਗੇ ਮਾਝੇ ਵਾਲੇ।
ਹਾਂਜੀ ਹਾਂਜੀ ਹਾਂਜੀ, ਪੂਰੇ ਬਸ ਗੱਡੇ ਕਹਿੰਦੇ ਜਿੱਤ ਸਾਡੀ ਪੱਕੀ, ਐਲਾਨ ਹੋਣਾ ਬਾਕੀ ਆ, ਬਸ ਉਹੀ ਕੰਮ ਆ ਜੀ।
ਠੀਕ ਹੈ ਜੀ, ਧੰਨਵਾਦ।
ਹਾਂਜੀ ਹਾਂਜੀ।
ਭਾਈ ਸੁਖਦੇਵ ਸਿੰਘ ਮਖੂ ਤੋਂ ਇਹ ਵੀ ਨਾਲ ਹੈਗੇ ਨੇ, ਸਾਰੇ ਵੀਰ ਸੇਵਾਵਾਂ ਕਰ ਰਹੇ ਨੇ। ਮੈਂ ਇਹਨਾਂ ਦੇ ਕੋਲੋਂ ਇੱਕ ਜਿਹੜੇ ਰਾਜਨੀਤਿਕ ਬਿਆਨ ਆਉਣੇ ਸ਼ੁਰੂ ਹੋਏ ਨੇ ਉਹਦੇ ਬਾਰੇ ਆਪਾਂ ਗੱਲਬਾਤ ਕਰ ਲੈਂਦੇ ਹਾਂ। ਭਾਈ ਸਾਹਿਬ, ਰਾਜਾ ਵੜਿੰਗ ਦਾ ਇੱਕ ਬਿਆਨ ਆਇਆ, ਹੁਣੇ ਬਿਆਨ ਆਇਆ, ਕਹਿੰਦੇ ਕਿ ਜੇ ਤਾਂ ਭਾਈ ਅੰਮ੍ਰਿਤਪਾਲ ਸਿੰਘ ਅੰਮ੍ਰਿਤ ਛਕਾਉਂਦੇ ਰਹਿੰਦੇ ਤੇ ਅਸੀਂ ਉਹਨਾਂ ਦੇ ਨਾਲ ਸੀ, ਪਰ ਹੁਣ ਤਾਂ ਉਹ ਰਾਜਨੀਤੀ ਦੇ ਵਿੱਚ ਆ ਗਏ ਨੇ ਤੇ ਸਾਡੇ ਤੇ ਉਹਨਾਂ ਦੇ ਵਿੱਚ ਫਰਕ ਕੀ ਰਹਿ ਗਿਆ। ਇਸ ਬਿਆਨ ਨੂੰ ਕਿੱਦਾਂ ਵੇਖਦੇ ਹੋ? ਪਹਿਲਾਂ ਵੀ ਇੱਕ ਬਿਆਨ ਰਾਜਾ ਵੜਿੰਗ ਦਾ ਆਇਆ, ਉਹ ਵੀ ਕਾਫੀ ਚਰਚਾ ਦਾ ਵਿਸ਼ਾ ਬਣਿਆ ਰਿਹਾ।
ਵੇਖੋ ਜੀ, ਤੁਸੀਂ ਬਹੁਤ ਵਧੀਆ ਸਵਾਲ ਕੀਤਾ ਤੇ ਆਪਾਂ ਰਾਜਾ ਵੜਿੰਗ ਨੂੰ ਮਾੜਾ ਨਹੀਂ ਕਹਿਣਾ।
ਕਿਉਂ?
ਕਿਉਂਕਿ ਉਹ ਤਾਂ ਸਾਡਾ ਫਾਇਦਾ ਕਰ ਰਿਹਾ। ਬਿਆਨ ਜਿਹੜਾ ਉਹ ਦੇ ਰਿਹਾ ਵਾ, ਉਹ ਤਾਂ ਸਾਡੇ ਹੱਕ 'ਚ ਹੋ ਰਿਹਾ, ਕਿਉਂਕਿ ਪਹਿਲਾਂ ਜਿਹੜਾ ਇਹਨਾਂ ਨੇ ਬਿਆਨ ਦਿੱਤਾ ਸੀ ਖਾਲਿਸਤਾਨ ਦਾ, ਤੇ ਉਦੋਂ ਵੀ ਸਾਡੀ ਇਹਨਾਂ ਦੇ ਬਿਆਨ ਦੇਣ ਦਾ ਨਾ 8 ਤੋਂ 10 ਹਜ਼ਾਰ ਵੋਟ ਸਾਡੀ ਵੱਧ ਗਈ।
ਅੱਛਾ।
ਹਨਾ, ਤੇ ਹੁਣ ਜਿਹੜਾ ਇਹ ਬਿਆਨ ਦੇਣ ਡਿਆ ਭਾਈ ਸਾਹਿਬ ਦਾ, ਤੇ ਉਦੋਂ ਵੀ ਸਾਡੀ 8-10 ਹਜ਼ਾਰ ਵੋਟ ਲੱਗਦਾ ਸਾਡੀ ਵੱਧ ਜਾਣੀ। ਇਹ ਸਾਡੇ ਹੱਕ 'ਚ ਬੋਲ ਰਹੇ ਆ।
ਅੱਛਾ।
ਇਹ ਸਾਡੇ ਵਿਰੋਧ 'ਚ ਨਹੀਂ।
ਹਾਂ।
ਅਸੀਂ ਤਾਂ ਆਹਨੇ ਵੀ ਇਹ ਡੱਪੀ ਕਿੱਲੀ ਜਾਓ, ਤੁਸੀਂ ਆਪਦਾ ਬੋਲੀ ਜਾਓ, ਜੋ ਤੁਹਾਡਾ ਇਸ ਤਰ੍ਹਾਂ, ਸਗੋਂ ਇਹੋ ਜਿਹੇ ਬਿਆਨ ਤੁਸੀਂ ਹੋਰ ਦਿਓ, ਸਾਡੇ ਹੱਕ 'ਚ ਨੇ। ਕਿਉਂਕਿ ਇਹ ਨਹੀਂ ਗਾ ਵੀ ਪਬਲਿਕ ਸਾਨੂੰ ਇਹ ਮਾੜਾ। ਤੁਹਾਨੂੰ ਇਹ ਪਹਿਲਾਂ ਜਿਹੜਾ ਵੀ ਖਾਲਿਸਤਾਨ ਵਾਲਾ ਦਿੱਤਾ ਸੀ, ਉਹ ਕਮੈਂਟਾਂ 'ਚ ਇਹਨਾਂ ਨੂੰ ਪਤਾ ਲੱਗ ਗਿਆ ਲੋਕਾਂ ਦੇ, ਤੇ ਹੁਣ ਜਿਹੜਾ ਵਾ ਇਹ ਵੀ ਪਤਾ ਲੱਗੀ ਜਾਂਦਾ ਵਾ। ਮੈਂ ਤਾਂ ਰਾਜਾ ਵੜਿੰਗ ਨੂੰ ਕਹਿਣ ਡਿਆ ਵੀ ਤੁਹਾਡਾ ਬਹੁਤ ਬਹੁਤ ਧੰਨਵਾਦ ਵੀ ਤੁਸੀਂ ਇਹੋ ਜਿਹੇ ਜਿਹੜੇ ਬਿਆਨ ਦਿੰਦੇ ਜੇ, ਉਹਦੇ ਵਿੱਚ ਸਾਡਾ ਫਾਇਦਾ ਵਾ।
ਰਾਜਾ ਵੜਿੰਗ ਦੇ ਬਿਆਨ ਜੇ ਤੁਹਾਡੇ ਹੱਕ ਦੇ ਵਿੱਚ ਜਾ ਰਹੇ ਨੇ ਤੇ ਕਿਤੇ ਰਾਜਾ ਵੜਿੰਗ ਭਾਈ ਅੰਮ੍ਰਿਤਪਾਲ ਸਿੰਘ ਹੋਣਾਂ ਨਾਲ ਰਲ ਤਾਂ ਨਹੀਂ ਗਿਆ?
ਨਹੀਂ ਜੀ, ਵੇਖੋ, ਇਹ ਰਾਜਾ ਵੜਿੰਗ ਦਾ ਰਲਣ ਦਾ ਤਾਂ ਇਹ ਪਹਿਲਾਂ ਆਪਣਾ ਇਹ ਸੀਗਾ ਵੀ ਇਹ ਰਲੇ ਵਰਗੇ ਹੀ ਆ। ਪਹਿਲਾਂ ਜਿਸ ਤਰ੍ਹਾਂ ਇਹ ਕਹਿੰਦੇ ਵੀ ਉਹ ਆਪਣਾ ਛਕ ਲਿਆ ਵੀ ਪਹਿਲਾਂ ਅੰਮ੍ਰਿਤ ਦੇ ਵਿੱਚ ਗਏ ਸੀ ਕਿਤੇ ਅਸੀਂ, ਪਰ ਹੁਣ ਉਹ ਚੀਜ਼ ਦਾ ਲੱਗਦਾ ਵੀ ਉਹ ਤਾਂ ਪਹਿਲਾਂ ਵੀ ਆਪਦੇ ਸਥਾਨ 'ਤੇ ਸੀਗੇ, ਅੰਮ੍ਰਿਤ ਛਕ ਕੇ ਤੇ ਉਹ ਜੇ ਕਰਦੇ ਸੀ, ਤੇ ਉਹ ਜੇ ਉਹਨਾਂ ਕਾ ਵੀਰ ਦਾ ਕੀਤਾ ਤੇ ਉਹਨਾਂ ਨੇ ਨਸ਼ੇ ਦਾ ਛਡਾਇਆ ਹੀ ਆ। ਤੇ ਇਹਦਾ ਮਤਲਬ ਇਹ ਵੀ ਤੁਸੀਂ ਆਪਣੇ ਆਪ ਨੂੰ ਇਹ ਕਿੰਨਾ ਕੁ ਨੀਵਾਂ ਸਮਝਦੇ ਜੇ ਵੀ ਜਿਹੜਾ ਤੁਸੀਂ ਆਖਦੇ ਵੀ ਅਸੀਂ ਉਹਨਾਂ ਦੇ ਬਰਾਬਰ ਹੋਣੀ, ਤੇ ਤੁਸੀਂ ਹੈਗੇ ਵੀ ਨਹੀਂ ਉਹਦੇ ਬਰਾਬਰ ਤੇ ਨਾ ਬਣ ਹੀ ਸਕਦੇ ਜੇ। ਰਾਜਾ ਜਿਹੜਾ ਆਪਣਾ ਰਾਜਾ ਜੀ, ਇਹ ਰਾਜਾ ਵੜਿੰਗ ਆ ਨਾ, ਇਹ ਤਾਂ ਵੇਖੋ ਉਹਦੀ ਮਾਨਸਿਕਤਾ ਕਿੱਥੇ ਜਾਣ। ਇਹ ਤੁਸੀਂ ਆਪਦੇ ਇਹ ਉਹਦੇ ਨਾਲ ਭਾਈ ਅੰਮ੍ਰਿਤਪਾਲ ਦੇ ਸਿੰਘ ਨਾਲ ਤਾਂ ਖਾਲਸੇ ਨਾਲ ਤੁਲਨਾ ਵੀ ਨਹੀਂ ਕਰ ਸਕਦਾ। ਤੇ ਦੂਜੀ ਗੱਲ ਜਿਹੜੀ ਬਿਆਨਾਂ ਦੀ ਆ, ਉਹ ਮਹਾਰਾਜ ਇਹਨਾਂ ਦੇ ਮੂੰਹ ਇਸ ਤਰ੍ਹਾਂ ਦੇ ਕਢਾਉਂਦਾ ਰਹੇ ਤੇ ਕੱਢਦਾ ਰਹੇ ਤੇ ਸਾਡੀ ਜਿਹੜੀ ਉਹ ਬੱਲੇ ਬੱਲੇ ਹੁੰਦੀ ਰਹਿਣੀ ਖਾਲਸਾ।
2024 ਦੇ ਇਲੈਕਸ਼ਨ ਦੇ ਵਿੱਚ ਜਦੋਂ ਭਾਈ ਅੰਮ੍ਰਿਤਪਾਲ ਸਿੰਘ ਚੋਣ ਮੈਦਾਨ ਦੇ ਵਿੱਚ ਸੀ, ਉਦੋਂ ਕਿਹਾ ਜਾਂਦਾ ਸੀ ਕਿ ਜਦੋਂ ਵਿਰਸਾ ਸਿੰਘ ਵਲਟੋਹਾ ਕੋਈ ਵੀ ਬਿਆਨ ਦਿੰਦੇ ਆ ਤੇ ਸਾਡੀ ਵੋਟ ਵੱਧ ਜਾਂਦੀ ਆ। ਉਹੀ ਫੈਕਟਰ ਹੁਣ ਚੱਲੀ ਜਾਂਦਾ, ਹੁਣ ਰਾਜੇ ਵੜਿੰਗ ਦੇ ਬਿਆਨਾਂ ਦੇ ਨਾਲ ਤੁਹਾਡੀ ਵੋਟ ਵੱਧ ਰਹੀ ਹੈ।
ਬਿਲਕੁਲ ਬਿਲਕੁਲ। ਵਿਰਸਾ ਵਲਟੋਹਾ ਨੇ ਵੇਖੋ ਆਪਦੇ ਜੋ ਵੀ ਉਹਨੇ ਇਹ ਬਿਆਨ ਦਿੱਤੇ ਸੀ ਤੇ ਉਹਦਾ ਮੂੰਹ ਤੋੜ ਜਿਹੜਾ ਜਵਾਬ ਉਹ ਆਪਾਂ ਨੂੰ ਤੁਹਾਨੂੰ ਪਤਾ ਵੀ ਮੰਤਰੀ ਸਾਹਿਬ ਤੋਂ ਵੀ ਮਿਲਦਾ ਰਿਹਾ ਵਾ, ਹਨਾ, ਤੇ ਉਸ ਨਾਲ ਵੀ ਸਾਡੀ ਵੋਟ ਵੱਧਦੀ ਰਹੀ ਹੈ, ਟੁੱਟਦੀ ਨਹੀਂ ਰਹੀ ਦੀ। ਤੇ ਹੁਣ ਵੀ ਉਹੀ ਹਿਸਾਬ ਆ। ਹੁਣ ਜਿਹੜਾ ਇਹ ਜੋ ਕਿ ਸਮਾਂ ਪਾ ਕੇ ਬਿਆਨ ਦਿੰਦੇ ਰਹਿੰਦੇ ਆ, ਇਲੈਕਸ਼ਨਾਂ ਦੇ ਲਾਗੇ ਲਾਗੇ ਇੱਕ ਦੋ ਹੋਰ ਬਿਆਨ ਦੇ ਦਿੱਤੇ ਤੇ ਸਾਡੀ ਕਿਰਪਾ ਮਹਾਰਾਜ ਦੀ ਉਹ ਚੜ੍ਹਦੀ ਕਲਾ ਹੋ ਜਾਣੀ ਆ। ਇਹੋ ਜਿਹੀ ਜਿਹੜੀ ਮੱਤ ਬੁੱਧ ਇਹਨੂੰ ਮਹਾਰਾਜ ਦਿੰਦਾ ਰਹੇ। ਉਹ ਵਲਟੋਹਾ ਤੇ ਵੜਿੰਗ ਜਿਹੜਾ ਉਹ ਇੱਕੋ ਹੀ ਵੱਟੇ ਚੱਟੇ ਦੇ ਬਣ ਗਏ ਆ, ਇਹਨਾਂ ਦਾ ਇੱਕ ਹੀ ਸੁਭਾਅ ਹੋ ਗਿਆ ਵਾ ਇਹਨਾਂ ਦਾ।
ਠੀਕ, ਬਿਲਕੁਲ ਸੰਗਤ ਜੀ, ਇਹ ਵੀਰਾਂ ਨੇ, ਇਹ ਉਹ ਵੀਰ ਨੇ ਜਿਹੜੇ ਦਿਨ ਭਰ ਰਾਤ ਸਾਰੇ ਲੱਗੇ ਹੋਏ ਨੇ ਭਾਈ ਅੰਮ੍ਰਿਤਪਾਲ ਸਿੰਘ ਦੀ ਪਾਰਟੀ ਸਾਂਝੇ ਪੰਥਕ ਉਮੀਦਵਾਰ ਭਾਈ ਮਨਦੀਪ ਸਿੰਘ ਹਣਾ ਦੀ ਸਪੋਰਟ ਦੇ ਵਿੱਚ ਚੋਣ ਮੈਦਾਨ ਦੇ ਵਿੱਚ ਸਾਰੇ ਵੀਰ ਦਿਨ ਪਰ ਰਾਤ ਉਤਰੇ ਹੋਏ ਨੇ ਤੇ ਇਹਨਾਂ ਦਾ ਦਾਅਵਾ ਇਹ ਹੈਗਾ ਕਿ 14 ਤਰੀਕ ਨੂੰ ਜਿਹੜਾ ਫੱਟੇ ਦੇ ਵਿੱਚ ਕਿੱਲ ਆ, ਉਹ ਅਸੀਂ ਠੋਕ ਦਿਆਂਗੇ। ਆਉਣ ਵਾਲੀ 14 ਤਰੀਕ ਨੂੰ ਰਿਜ਼ਲਟ ਸਭ ਦੇ ਸਾਹਮਣੇ ਹੋਊਗਾ ਤੇ ਫਿਰ ਪਤਾ ਲੱਗੂਗਾ। ਸਾਰੀਆਂ ਗੱਲਾਂ ਸਮੇਂ ਦੇ ਗਰਭ ਦੇ ਵਿੱਚ ਨੇ, ਲੋਕਾਂ ਦਾ ਫੈਸਲਾ ਹੈ, ਲੋਕਾਂ ਨੇ ਆਪਦਾ ਵਿਧਾਇਕ ਚੁਣਨਾ ਹੈ, ਲੋਕ ਕਿਹਨੂੰ ਚੁਣਦੇ ਨੇ ਇਹ ਆਉਣ ਵਾਲੀ 14 ਤਰੀਕ ਨੂੰ ਜ਼ਰੂਰ ਪਤਾ ਲੱਗੂਗਾ। ਪਰ ਜੇਕਰ ਇੱਥੇ ਭਾਈ ਮਨਦੀਪ ਸਿੰਘ ਹੋਣਾ ਦੀ, ਜਿਵੇਂ ਨਾ ਸਾਰੇ ਵੀਰਾਂ ਨੇ ਦਾਅਵਾ ਕੀਤਾ, ਜੇਕਰ ਜਿੱਤ ਪ੍ਰਾਪਤ ਕਰਦੇ ਨੇ ਤਾਂ ਫਿਰ ਪੰਜਾਬ ਦੇ ਵਿੱਚ ਇੱਕ ਨਵੇਂ ਪੰਥਕ ਸਿਆਸਤ ਦੇ ਯੁੱਗ ਦੀ ਸ਼ੁਰੂਆਤ ਹੋਵੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।